ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਜਨਤ ਬਾਰੇ ਲਿਖੇ ਸੰਸਥਾ ਲੋ ਬੰਟੀ। ਦੋਸਤੋ, ਤੁਸੀਂ ਪਾਰਟ 1 ਦੇ ਵਿੱਚ ਦੇਖ ਲਿਆ ਬੋਸਨੀਆ ਤੱਕ ਦੀ ਡੌਂਕੀ ਜਿਹੜੀ ਗੁਰਪ੍ਰੀਤ ਭਾਜੀ ਦੀ ਕਿੱਦਾਂ ਦੀ ਰਹੀ। ਵਿੱਚ ਕਈ ਜਗ੍ਹਾ ਤੇ ਉਹ ਆਪ ਵੀ ਵਿਚਾਰੇ ਯਾਨੀ ਕਿ ਅੱਖਾਂ 'ਚ ਪਾਣੀ ਆ ਗਿਆ। ਹੁਣ ਬੋਸਨੀਆ ਤੋਂ ਗਾਂਹ ਜੋ ਵੀ ਹੋਇਆ ਉਹ ਆਪਣੀ ਹੱਡ ਬੀਤੀ ਹੁਣ ਫਿਰ ਇਹ part-2 'ਚ ਸਾਰੇ ਦੱਸਣਗੇ। ਮਿਲਦੇ ਭਾਜੀ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਆਪਾਂ ਬੋਸਨੀਆ ਤੱਕ ਪਹੁੰਚੇ ਹੁਣ।
ਜੀ।
10 ਦਿਨ ਤੁਸੀਂ ਉੱਥੇ ਰੈਸਟ ਕਰ ਲਈ ਹੈ ਨਾ?
ਜੀ।
ਅੱਛਾ, ਬੋਸਨੀਆ ਤੋਂ ਗਾਂਹ ਫਿਰ ਜਿਹੜੀ ਡੌਂਕੀ ਲਾਈ?
ਭਾਜੀ, ਉੱਥੋਂ ਨਾ ਸਟਾਰਟ ਹੋਈ ਹੈ ਸਾਡੀ ਡੋਂਕੀ। ਉੱਥੋਂ ਇੱਕ ਟੈਕਸੀ ਕੀਤੀ ਆ। ਅੱਛਾ, ਉਹਨੇ ਡੋਂਕਰ ਨੇ ਕਿਹਾ ਵੀ ਤੁਸੀਂ ਇਹਨੂੰ ਪੈਸੇ ਦੇਣੇ ਆ। ਇਹ ਅਸੀਂ ਉੱਥੋਂ ਤਿੰਨ ਤੋਂ ਅਸੀਂ ਹੋ ਗਏ ਆ 6 ਜਣੇ।
ਅੱਛਾ ਭਾਜੀ, ਇੱਥੇ ਤੁਹਾਡੀ ਗੱਲ ਰੋਕ ਕੇ ਗੱਲ ਵਿੱਚ ਕਰਦਾ ਵੀ ਇੰਨੇ ਸਾਰੇ ਦੌਰਾਨ ਤੁਹਾਡੇ ਘਰ ਗੱਲ ਹੁੰਦੀ ਰਹੀ? ਘਰ
ਘਰ ਬਹੁਤ ਘੱਟ ਹੁੰਦੀ ਰਹੀ, ਬਹੁਤ ਘੱਟ।
ਉਹਨਾਂ ਨੂੰ ਦੱਸਿਆ ਵੀ ਕੀ ਹੋ ਰਿਹਾ ਸਾਡੇ ਨਾਲ?
ਨਹੀਂ।
ਦੱਸਿਆ ਨਹੀਂ ਨਾ। ਓਕੇ, ਇਹ ਚੰਗਾ ਕੰਮ ਕੀਤਾ, ਨਹੀਂ ਤਾਂ ਉਹਨਾਂ ਨੇ ਪਿਛਲਿਆਂ ਨੇ ਰੋ ਰੋ ਕੇ ਮਰ ਜਾਣਾ ਹੈਗਾ।
ਜੀ।
ਅੱਛਾ ਫਿਰ
ਮੈਂ ਭਾਜੀ ਅੱਜ ਤੱਕ ਨਹੀਂ ਦੱਸਿਆ।
ਆ ਹੁਣ ਤੁਹਾਡੀ ਵੀਡੀਓ ਦੇਖਣਗੇ ਫਿਰ ਪਰੇਸ਼ਾਨ ਹੋਣਗੇ, ਕਿਉਂਕਿ ਇਹ ਕੋਈ ਗੱਲ ਬਹੁਤ ਸਾਲਾਂ ਪੁਰਾਣੀ ਤਾਂ ਨਹੀਂ, ਤਾਂ ਹੁਣ ਦੀ ਗੱਲ ਆ। ਤੁਹਾਡੀ ਮੰਮੀ ਵੀਡੀਓ ਦੇਖੂਗੀ ਤੇ ਫਿਰ ਉਹ ਹੁਣ ਫਿਰ ਪਰੇਸ਼ਾਨ ਹੋਣਗੇ। ਚਲੋ ਆਂਟੀ ਜੀ, ਤੁਸੀਂ ਵੀ ਸਾਡੀ ਵੀਡੀਓ ਦੇਖੋਗੇ ਤਾਂ ਮੈਂ ਉਮੀਦ ਕਰਦਾ ਕਿ ਤੁਸੀਂ ਵੀ ਇਹ ਸਾਰੀ ਵੀਡੀਓ ਉਹਨਾਂ ਲੋਕਾਂ ਨੂੰ ਜ਼ਰੂਰ ਦਿਖਾਇਓ ਜਿਹੜੇ ਲੋਕੀ ਡੌਂਕੀਆਂ ਰੱਖ ਕੇ ਆਪਣੀ ਜਾਨ ਜਿਹੜੀ ਆ ਉਹ ਹਥੇਲੀ ਤੇ ਰੱਖ ਕੇ ਜਿਹਨੂੰ ਲੈ ਕੇ ਆਉਂਦੇ ਆ। ਪਿੱਛੇ ਛੋਟੇ ਛੋਟੇ ਬੱਚੇ, ਕਿੰਨੇ ਬੱਚੇ ਭਾਜੀ ਪਹਿਲਾਂ ਤੁਹਾਡੇ? ਮੈਂ ਇਹ ਗੱਲ ਕਰ ਲਈ।
ਮੇਰੇ ਦੋ ਬੱਚੇ ਭਾਜੀ।
ਦੋ ਬੱਚੇ। ਜਦੋਂ ਤਾਰ ਫੜੀ ਉਹ ਸੀਗੀ ਤੇ ਉਸ ਵੇਲੇ ਤਾਂ ਫਿਰ ਬੱਚੇ ਅੱਖਾਂ ਮੂਹਰੇ ਆ ਗਏ ਨਾ।
ਜੀ, ਸੋਰੀ ਭਾਜੀ।
ਨਹੀਂ ਨਹੀਂ, ਜ਼ਰੂਰ ਭਾਜੀ, ਤੁਸੀਂ ਆਪਣਾ ਮਨ ਜੋ ਵੀ ਹੈ ਦਿਲ 'ਚੋਂ ਕਰੋ ਗੱਲ ਸਾਰੀ, ਮੈਂ ਤਾਂ ਇਹ ਕਹਿੰਦਾ।
ਉੱਥੋਂ ਭਾਜੀ ਸਾਡੀ ਟੈਕਸੀ ਫੜੀ ਹੈ।
ਹੂੰ
ਬੋਸਨੀਆ ਦਾ ਲੋਕਲ ਬੰਦਾ ਸੀਗਾ ਜਿਹੜਾ ਸਾਨੂੰ ਉੱਥੋਂ, ਜਿੱਦਾਂ ਨਾ ਅਸੀਂ ਤਿੰਨ ਤੋਂ ਛੇ ਹੋ ਗਏ।
ਹੂੰ ਹੂੰ
ਤਿੰਨ ਪਹਿਲੇ ਪਾਕਿਸਤਾਨੀ ਆਪਣੇ ਭਰਾ ਬੈਠੇ ਸੀਗੇ ਉੱਥੇ, ਉਹ ਸਾਨਾ ਹੋ ਗਏ ਹਾਂਜੀ।
ਹੂੰ ਡੌਂਕੀ ਲਾਉਣ ਵਾਸਤੇ।
ਉਹ ਜਿਹੜਾ ਇੱਕ ਮੁੰਡਾ ਸੀ, ਉਹ ਡੋਂਕਰ ਨੇ ਉਹਨੂੰ ਸਪੈਸ਼ਲ ਭੇਜਿਆ ਸੀਗਾ ਵੀ ਤੂੰ ਲਵਾਉਣੀ ਹੈ ਨਾ ਇਹ ਡੋਂਕੀ।
ਉਹਨਾਂ ਚੋਂ ਇੱਕ ਡੌਂਕਰ ਸੀਗਾ?
ਉਹ ਹਾਂਜੀ।
ਛੇਆਂ ਚੋਂ ਇੱਕ ਤੁਹਾਡਾ ਡੌਂਕਰ ਸੀ?
ਜੀ, ਅਸੀਂ ਪੰਜ ਨੋਰਮਲ ਸੀਗੇ, ਇੱਕ ਡੋਂਕਰ ਸੀਗਾ।
ਇੱਕ ਡੌਂਕਰ ਸੀ।
ਤੇ ਉੱਥੋਂ ਭਾਜੀ ਉਹ ਟੈਕਸੀ ਕੀਤੀ ਹੈ।
ਹੂੰ
ਟੈਕਸੀ ਸਾਨੂੰ ਨਾ ਬਾਰਡਰ ਤੋਂ ਉਹਨੇ 30 ਕਿਲੋਮੀਟਰ ਪਿੱਛੇ ਲਾਤਾ ਡੋਂਕਰ ਨੇ, ਉਹ ਟੈਕਸੀ ਵਾਲੇ ਨੇ, ਡਰਦੇ ਨੇ।
ਹੂੰ ਅੱਛਾ, ਠੀਕ ਆ।
ਸਾਨੂੰ ਕਹਿੰਦਾ ਲੋਕੇਸ਼ਨ ਆ ਗਈ ਆ।
ਹੂੰ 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 ਹੂੰ
ਅਸੀਂ ਉਤਰੇ ਹਾਂ ਫਟਾਫਟ, ਉਹ ਟੈਕਸੀ ਉਹਨੇ ਵਾਪਸ ਕੀਤੀ ਹੈ, ਉਹ ਚਲਾ ਗਿਆ। ਤੇ ਉੱਥੋਂ ਭਾਜੀ ਲੋਕੇਸ਼ਨ ਲਾਈ ਹੈ, ਉਹਨੇ ਗੱਲ ਕੀਤੀ ਹੈ।
ਹੂੰ
ਉੱਥੇ ਭਾਜੀ ਬੋਸਨੀਆ ਨਾ ਬਾਰਡਰ ਦੇ ਏਰੀਏ ਜਿਹੜੇ ਪਿੰਡ ਆ, ਉੱਥੇ ਲਾਸਟ ਪਿੰਡ ਲਾਤਾ ਸਾਨੂੰ। ਉੱਥੋਂ 30 ਕਿਲੋਮੀਟਰ ਦਾ ਸਫ਼ਰ ਸੀਗਾ। ਉਹ ਭਾਜੀ ਅਸੀਂ ਉੱਥੇ ਮੂਹਰੇ ਗੱਲ ਉਹਨੇ ਡੋਂਕਰ ਨੇ ਕੀਤੀ ਆਪਣੇ ਬੰਦੇ ਨਾਲ।
ਹੂੰ
ਉਹ ਕਹਿੰਦਾ ਵੀ ਲੋਕੇਸ਼ਨ ਤੈਨੂੰ ਇੰਨੀ ਪਿੱਛੇ ਕਾਹਤੇ ਲਾਤਾ, ਤੁਸੀਂ ਪਹਿਲਾਂ ਕਾਹਤੇ ਨਹੀਂ ਦੱਸਿਆ ਜਦੋਂ ਗੱਡੀ 'ਚ ਬੈਠੇ?
ਹੂੰ
ਚਲੋ ਖੈਰ ਆ, ਉੱਥੋਂ ਭਾਜੀ ਤੁਰ ਕੇ ਖੇਤਾਂ ਵਿੱਚ ਹੀ ਤੁਰੇ ਰਹੇ, ਖੇਤਾਂ ਵਿੱਚ।
30 ਕਿਲੋਮੀਟਰ।
ਹਾਂ, ਉੱਥੇ ਖੇਤਾਂ 'ਚ ਪਾਣੀ, ਬੂਟ ਗਿੱਲੇ, ਬੁਰਾ ਹਾਲ।
ਉੱਥੋਂ ਖੇਤਾਂ ਵਿੱਚ ਹੀ ਸਾਡਾ ਸੀਗਾ ਤਕਰੀਬਨ 2 ਕਿਲੋਮੀਟਰ ਦਾ ਸਫ਼ਰ ਖੇਤਾਂ ਵਿੱਚ ਹੀ। ਫਿਰ ਇੱਕ ਹੈ ਨਾ ਰੋਡ 'ਤੇ ਚੜ੍ਹੇ ਹਾਂ ਅਸੀਂ। ਉਹ ਰੋਡ ਹੈ ਨਾ ਭਾਜੀ ਜਿੱਦਾਂ ਬਾਰਡਰ ਨੂੰ ਪੈਂਦਾ ਹੈ, ਨਾਲੇ ਬਾਰਡਰ ਆ ਕਰੋਸ਼ੀਆ ਦਾ।
ਅੱਛਾ, ਬੋਸਨੀਆ ਚੋਂ ਹੁਣ ਤੁਸੀਂ ਕਰੋਸ਼ੀਆ ਬਣਨਾ ਹੈ?
ਹਾਂਜੀ।
ਅੱਛਾ, ਕੋਰੇਸ਼ੀਆ ਸ਼ਾਇਦ ਹੈ ਨਾ?
ਅਤੇ ਕਰੋਸ਼ੀਆ।
ਕਰੋਸ਼ੀਆ, ਹਾਂ
ਜੀ। ਅਤੇ ਉੱਥੋਂ ਤੁਰੇ ਰਹੇ ਹਾਂ, ਜਦੋਂ ਕੋਈ ਗੱਡੀ ਆਉਂਦੀ ਸੀ, ਲਾਈਟ ਦੇਖਦੀ ਸੀ, ਅਸੀਂ ਉਸ ਲਈ ਲੇਟ ਜਾਂਦੇ ਸੀ।
ਸੀਗਾ, ਹਨੇਰਾ ਹੋ ਗਿਆ।
ਹਨੇਰਾ ਸੀਗਾ, ਫੁੱਲ ਹਨੇਰਾ।
ਹੂੰ।
ਅਤੇ ਕਿਉਂਕਿ ਸ਼ਾਮ ਨੂੰ ਟੈਕਸੀ ਫੜੀ ਸੀਗੀ, ਤਕਰੀਬਨ ਸਾਨੂੰ 1-2 ਵੱਜ ਗਏ ਸੀ ਜਦੋਂ ਉਹਨੇ ਟੈਕਸੀ ਨੇ ਲਾਇਆ।
ਹੂੰ।
ਤੁਰੇ ਰਹੇ, ਤੁਰੇ ਰਹੇ
ਹਾਂ।
ਭਾਜੀ ਉਹ ਸਫ਼ਰ। ਉੱਥੇ ਇੱਦਾਂ ਦੇ ਪਹਾੜੀਆਂ 'ਤੇ ਕੰਡੇ ਆ, ਜਦੋਂ ਲੇਟਦੇ ਸੀਗੇ ਲੱਗਦੇ ਸੀ ਹੱਥਾਂ 'ਤੇ, ਐਡੇ ਐਡੇ ਹੱਥ ਸੁੱਜ ਕੇ ਹੋ ਗਏ ਸੀ ਭਾਜੀ।
ਹੂੰ। ਹੂੰ। ਅੱਛਾ।
ਅਤੇ ਕਿਉਂ ਕੰਡੇ ਬਹੁਤ ਜ਼ਹਿਰੀਲੇ ਆ ਉਹ।
ਹੂੰ।
ਫਿਰ ਉੱਥੋਂ ਤੁਰ ਕੇ, ਚਲੋ ਉਹ ਸਾਰੀ ਡਿਟੇਲ ਦੱਸੂਗਾ ਤਾਂ ਬਹੁਤ ਲੰਬੀ ਵੀਡੀਓ ਹੋ ਜਾਣੀ। ਉੱਥੋਂ ਭਾਜੀ ਅਸੀਂ ਹਾਂ ਜੀ, ਉਹ ਅਸੀਂ ਸਫ਼ਰ ਤੈਅ ਕੀਤਾ ਆ ਉਸ ਰੋਡ 'ਤੇ।
ਤੁਸੀਂ ਸ਼ਾਰਟ ਸ਼ਾਰਟ ਜਿਹੜੇ ਜਿਹੜੇ ਮੈਨੂੰ ਲੱਗਦਾ ਨਾ ਗੱਲ ਦੱਸਣ ਵਾਲੀ, ਜ਼ਰੂਰ ਦੱਸੋ
ਅਤੇ ਉੱਥੇ ਮੁੰਡੇ ਦਾ ਜਿਹੜਾ ਬਿੱਕਰ ਸਿੰਘ ਮੁੰਡਾ ਆ, ਇਟਲੀ ਆ ਉਹ ਇਸ ਟਾਈਮ, ਉਹਦੇ ਉੱਥੇ ਪਰਸ ਵੀ ਡਿੱਗ ਗਿਆ।
ਹੂੰ। ਅੱਛਾ।
ਕਿਉਂਕਿ ਲੇਟਦੇ ਸੀ, ਇੱਕਦਮ ਉੱਠਦੇ ਸੀ, ਇੱਕਦਮ ਲੇਟਦੇ ਸੀ।
ਹੂੰ।
ਅਤੇ ਅਸੀਂ ਪਹੁੰਚੇ ਹਾਂ ਭਾਜੀ ਬਾਰਡਰ ਏਰੀਏ 'ਤੇ।
ਹੂੰ।
ਅਸੀਂ ਜਿੱਦੇ ਉੱਥੇ ਪਹੁੰਚੇ ਹਾਂ, ਉੱਥੇ ਗੱਡੀ ਆ ਗਈ ਹੈ ਜਿਹੜੀ ਉਹ ਆਰਮੀ ਲੋਕ ਰਾਊਂਡ ਅਪ ਕਰਦੇ ਆ।
ਹਾਂ। ਹੂੰ। ਜਿਹੜੇ, ਹਾਂ, ਉਹ ਜਿਹੜੇ ਰਾਊਂਡ ਤੇ ਸੀਗੇ। ਹਾਂ।
ਉਹ ਜਿੱਦੇ ਆਏ ਆ ਭਾਜੀ ਉੱਥੇ ਹੈ ਨਾ, ਨਾਲੇ ਹੀ ਇੱਕ ਥੱਲੇ ਨੂੰ ਡੂੰਘੀ ਜਗ੍ਹਾ ਸੀਗੀ, ਕਿੱਚੜ ਹੀ ਕਿੱਚੜ ਸੀ, ਉੱਥੇ ਲੇਟ ਗਏ ਹਾਂ।
ਹੂੰ। ਹੂੰ। ਚਿੱਕੜ ਦੇ ਵਿੱਚ ਹੀ? ਹੂੰ।
ਅਤੇ ਉੱਥੇ ਲੇਟ ਗਏ ਆ ਅਤੇ ਸਾਰੇ ਜਣੇ ਅਸੀਂ, ਉਹ ਟੋਰਚਾਂ ਮਾਰਦੇ ਰਹੇ ਆ,
ਉਹਨਾਂ ਨੂੰ ਲੱਭੇ ਨਹੀਂ?
ਉਹਨਾਂ ਨੂੰ ਨਹੀਂ ਮਿਲੇ। ਉਹ ਉਹਨੀ ਅੱਧਾ ਘੰਟਾ ਖੜ੍ਹੇ ਰਹੇ ਆ, ਸਿਗਰਟਾਂ ਪੀਂਦੇ ਰਹੇ ਆ।
ਇੰਨਾ ਜ਼ਿਆਦਾ ਚਿੱਕੜ ਸੀਗਾ, ਚਿੱਕੜ ਲੱਭੇ ਨਹੀਂ ਤੁਸੀਂ?
ਕਿਉਂਕਿ ਉੱਥੇ ਭਾਜੀ ਬੂਟੇ ਬਹੁਤ ਵੱਡੇ ਵੱਡੇ ਸੀ, ਹਨੇਰਾ ਬਹੁਤ ਸੀਗਾ, ਟਾਰਚਾਂ ਮਾਰਦੇ ਰਹੇ ਆਲੇ ਦੁਆਲੇ ਇੱਦਾਂ, ਅਤੇ ਅਸੀਂ ਨਹੀਂ ਮਿਲੇ ਉਹਨਾਂ ਨੂੰ, ਚੱਲ ਗਏ ਉਹ।
ਹਨੇਰਾ ਵੀ ਸੀਗਾ। ਹੂੰ। ਹੂੰ। ਅੱਧਾ ਘੰਟਾ ਤੁਸੀਂ ਚਿੱਕੜ 'ਚ ਰਹੇ?
ਹਾਂ, ਉੱਥੋਂ ਅਸੀਂ ਲੋਕੇਸ਼ਨ ਉਹਨੇ ਲਾਈ ਸੀ ਮੁੰਡੇ ਨੇ, ਉੱਥੇ ਪਹੁੰਚੇ ਹਾਂ। ਉੱਥੇ ਭਾਜੀ ਬੈਠੇ ਸੀਗੇ ਤਕਰੀਬਨ ਸਾਡੇ ਜਾਣ ਤੋਂ ਪਹਿਲਾਂ 20 ਤੋਂ 22 ਬੰਦੇ।
ਜਿਨ੍ਹਾਂ ਨੇ ਬਾਰਡਰ ਕ੍ਰਾਸ ਕਰਨਾ ਹੈ?
ਹਾਂ।
ਉਹ ਦੇਸੀ ਆਪਣੇ ਸੀ, ਪਾਕਿਸਤਾਨੀ, ਪੰਜਾਬੀ, ਇੰਡੀਅਨ?
ਨਹੀਂ, ਤਕਰੀਬਨ ਆਪਣੇ 2-4 ਬੰਦੇ ਸੀਗੇ, ਬਾਕੀ ਅਫਰੀਕਨ ਸੀਗੇ ਅਤੇ ਬਾਕੀ ਆਪਣੇ ਭਰਾ ਸੀਗੇ ਪਾਕਿਸਤਾਨੀ।
ਅੱਛਾ। ਹੂੰ।
ਉੱਥੋਂ ਭਾਜੀ ਉਹਨੇ 5 ਵਜੇ ਨਾ, ਸਵੇਰ ਨੂੰ 5 ਵਜੇ ਸਟਾਰਟ ਕੀਤੀ ਆ ਡੋਂਕੀ।
ਹਾਂ।
ਉੱਥੇ ਨਹਿਰ ਦਾ ਯਾਨੀ ਕਿ ਡੂੰਘਾਈ ਹੈਗੀ ਆ ਘੱਟੋ ਘੱਟ 20 ਫੀਟ ਥੱਲੇ ਨੂੰ।
ਅੱਛਾ, ਅੱਛਾ, ਫਿਰ ਨਹਿਰ ਪਾਰ ਕਰਨੀ।
20 ਤੋਂ। ਕਿਉਂਕਿ ਬੋਸਨੀਆ ਦਾ ਵੀ ਬਾਰਡਰ ਨਹਿਰ ਹੈ ਤੇ ਸਰਬੀਆ ਦਾ ਬਾਰਡਰ ਵੀ ਨਹਿਰ ਹੈ ਤੇ ਕਰੋਸ਼ੀਆ 'ਚ ਵੜਨਾ ਹੈ।
ਸਰਬੀਆ ਦਾ ਵੀ। ਹੁਣ ਤੁਸੀਂ ਕਰੋਸ਼ੀਆ 'ਚ ਵੜਨਾ ਹੈ। ਉਹ ਵੀ ਨਹਿਰ ਆ।
ਉਹ ਬਹੁਤ ਡੂੰਘੀ ਨਹਿਰ ਹੈ ਉੱਥੇ।
ਅੱਛਾ।
ਪਾਣੀ ਦਾ ਵਹਾਅ ਇੰਨਾ ਤੇਜ਼ ਹੈ, ਬਹੁਤ ਜ਼ਿਆਦਾ। ਤੇ ਉਹ ਭਾਜੀ ਬੋਟ ਉਹਨੇ ਪਲਾਸਟਿਕ ਹਵਾ ਭਰੀ ਹੈ। ਛੋਟੀ ਬੋਟ ਨਹੀਂ ਹੁੰਦੀ?
ਬਿਲਕੁਲ ਬਿਲਕੁਲ।
ਉਹਦੇ ਵਿੱਚ ਚਾਰ ਬੰਦੇ ਦੀ ਕਪੈਸਿਟੀ ਹੁੰਦੀ ਆ। ਸਾਨੂੰ 12 13 ਬੰਦਿਆਂ ਨੂੰ ਬਿਠਾਇਆ ਉਹਨੇ। ਭਾਜੀ ਉੱਥੇ ਕਿਆ ਹੋਣਗੇ, ਹੋਣਗੇ, ਹੋਣਗੇ।
ਫਿਰ ਇੱਕ ਵਾਰੀ ਮੌਤ ਦੇ ਮੂੰਹ 'ਚ।
ਫਿਰ ਮੌਤ ਦੇ ਮੂੰਹ 'ਚ।
ਤਰਨਾ ਆਉਂਦਾ? ਤਰ ਲੈਂਦੇ ਤੁਸੀਂ? ਨਹੀਂ?
ਨਹੀਂ ਭਾਜੀ।
ਅੱਛਾ।
ਤੇ ਉੱਥੇ ਉਹ ਲਾਉਂਦੇ ਆ, ਚਲੋ ਉਹਨਾਂ ਦੇ ਸਲਾਮ ਹੈ ਉਹਨਾਂ ਨੂੰ, ਜਿੰਨੀ ਉਹ ਕਿ ਦੋ ਬੰਦਿਆਂ ਨੇ ਉਹ ਮਾਰਦੇ ਆ ਚੱਪੂ, ਗਰਮੀ ਓ ਗਰਮੀ ਹੋਏ ਸੀਗੇ, ਠੰਡ 'ਚ ਗਰਮੀ ਓ ਗਰਮੀ ਹੋਏ ਸੀ ਉਹ। ਇੰਨੀ ਜਾਣੀ ਕਿ ਵਹਾਅ ਤੇਜ਼ ਹੈ ਨਹਿਰ ਦਾ। ਤੇ ਉੱਥੇ ਆਪਣੇ ਮੌਤ ਵੀ ਹੋਈ ਆ ਸਾਡੇ। ਜਦੋਂ ਅਸੀਂ ਡੋਂਕੀ ਲਾਈ ਆ, ਉਹ ਤੋਂ ਇੱਕ ਦਿਨ ਪਹਿਲਾਂ ਬੋਟ ਡੁੱਬ ਗਈ ਹੈ। ਉਹ 'ਚ 6 ਬੰਦਿਆਂ ਦੀ ਮੌਤ ਹੋਈ ਹੈ।
ਹਾਏ ਹਾਏ, ਉਹ ਕਿੱਥੇ ਦੇ ਸੀਗੇ?
ਉਹ ਵਿੱਚ ਆਪਣੇ ਪੰਜਾਬੀ ਵੀ ਸੀਗੇ ਤੇ
ਕੁਝ ਪਤਾ ਉਹਨਾਂ ਦਾ ਕਿੱਥੇ ਦੇ ਸੀ ਇੰਡੀਆ ਤੱਕ?
ਇੰਡੀਆ ਭਾਜੀ ਉਹ ਮੇਰੇ ਖਿਆਲ ਨਾਲ
ਪਿੰਡਾਂ ਦਾ ਨਾਂ ਨਹੀਂ ਲੈਣਾ ਕਿਸੇ ਦੇ ਪਿੰਡ ਦਾ, ਉਹਦਾ ਜ਼ਿਲ੍ਹਾ ਦੱਸ ਸਕਦੇ।
ਆਪਣੇ ਹਰਿਆਣੇ ਸਾਈਡ ਦੇ ਸੀ।
ਹਰਿਆਣਾ, ਕੁਰੂਕਸ਼ੇਤਰ ਹਰਿਆਣਾ, ਕਰਨਾਲ।
ਜੀ ਜੀ, ਉੱਥੇ ਦੇ ਸੀਗੇ।
ਅੱਛਾ।
ਸਾਤੋਂ ਇੱਕ ਦਿਨ ਪਹਿਲਾਂ ਬੋਟ ਡੁੱਬੀ ਆ ਕਿਉਂ 6 ਮੁੰਡੇ ਡੁੱਬ ਕੇ ਮਰ ਗਏ ਤੇ ਬਾਕੀ ਜਿਹੜੇ ਤਿੰਨ ਚਾਰ ਸੀਗੇ, ਦੋ ਦੋ ਤਾਂ ਡੋਂਕਰ ਸੀਗੇ, ਬਾਕੀ ਦੋ ਤਿੰਨਾਂ ਨੂੰ ਤੈਰਨਾ ਆਉਂਦਾ ਸੀ, ਬਚ ਗਏ।
ਛੇ ਮੁੰਡੇ। ਹਾਏ ਓ ਮੇਰੇ ਰੱਬਾ। ਹਾਂ। ਡੌਂਕਰ ਬਚ ਗਿਆ ਤਾਂ ਤਿੰਨ ਮੁੰਡੇ ਦੋ ਹੋਰ ਦਾ ਬਚ ਗਿਆ, ਛੇ ਡੁੱਬ ਗਏ।
ਛੇ ਡੁੱਬ ਗਏ ਸੀਗੇ। ਤੇ ਅਸੀਂ ਭਾਜੀ ਜਦੋਂ ਕਿਨਾਰੇ 'ਤੇ ਪਹੁੰਚੇ, ਉਹ ਕਿਨਾਰਾ ਇੱਦਾਂ ਆ, ਉਤਰਦੇ ਆ ਜਿੱਦਾਂ ਛੱਤ ਨੂੰ ਹੱਥ ਲਾ ਲਈਏ, ਇੱਦਾਂ ਕਿਨਾਰਾ ਹੈ, ਉੱਪਰ ਨੂੰ ਚੜ੍ਹਨਾ ਪੈਂਦਾ, ਤਿਲਕਣ ਸ਼ੁਰੂ ਹੀ ਤਿਲਕਣ ਹੈ। ਉੱਥੇ ਵੀ ਕਈ ਵੇਲੇ ਬੰਦੇ ਦਾ ਪੈਰ ਸਲਿੱਪ ਹੋ ਕੇ ਨਹਿਰ 'ਚ ਵਗ ਜਾਂਦਾ।
ਨਹਿਰ ਬਹੁਤ ਤੇਜ਼ ਆ।
ਨਹਿਰ ਦਾ ਪਾਣੀ ਬਹੁਤ ਤੇਜ਼ ਆ। ਉਹ ਨਹਿਰ ਨਹੀਂ ਕਹਿ ਸਕਦੇ ਆਪਾਂ, ਚਲੋ ਪੰਜਾਬੀ ਨਹਿਰ ਕਹਿ ਦਿੰਦੇ, ਦਰਿਆ ਹੀ ਕਹਿ ਸਕਦੇ ਆਪਾਂ, ਰਿਵਰ ਕਹਿ ਸਕਦੇ ਹਾਂ ਕਿ ਤੁਸੀਂ।
ਇੰਨਾ ਚੌੜਾ। ਤੁਸੀਂ ਬਲੰਸੀ ਵਾਲੀ ਨਹਿਰ ਦੇਖੀ ਜਿਹੜੀ ਚੌੜੀ ਕਿੰਨੀ ਐਦਾਂ ਦੀ ਹੈਗੀ? ਬਲੰਸੀਆ, ਬਲੰਸੀਆ ਸੇਮ ਆ ਨਾ, ਕਿਉਂਕਿ ਬਲੰਸੀ ਵਾਲੀ ਨਹਿਰ ਬਹੁਤ ਜ਼ਿਆਦਾ ਚੌੜੀ ਆ।
ਹਾਂਜੀ, ਸੇਮ। ਜੀ ਜੀ ਜੀ,
ਇੱਧਰਲੇ ਜਾਣੀ ਕਿ ਖੂੰਜੇ ਤੋਂ ਉੱਧਰ ਜਾਣਾ ਹੋਵੇ ਚੌੜਾਈ ਦੇ ਹਿਸਾਬ ਨਾਲ ਬਹੁਤ ਟਾਈਮ ਲੱਗਦਾ।
ਸੇਮ ਸੇਮ ਭਾਜੀ।
ਅੱਛਾ।
ਤੇ ਉੱਥੋਂ ਫਿਰ ਸਾਡਾ ਸਟਾਰਟ ਹੁੰਦੀ ਆ, ਅਸੀਂ ਜੰਗਲ 'ਚ ਵੜਦੇ ਹਾਂ। ਜੰਗਲ ਇੱਦਾਂ ਦਾ ਭਾਜੀ।
ਹੂੰ। ਅੱਛਾ, ਫਿਰ ਜਿਹੜੇ 6 12 ਬੰਦੇ ਸੀਗੇ ਤੁਸੀਂ, ਉਹ ਸਾਰੇ ਸਹੀ ਸਲਾਮਤ ਬਾਹਰ ਆ ਗਏ?
ਜੀ।
ਅੱਛਾ, ਫਿਰ ਵੜ ਗਏ ਜੰਗਲ 'ਚ।
ਜੰਗਲ 'ਚ ਵੜ ਗਏ। ਉੱਥੇ ਆਪਣਾ ਆਪਣਾ ਗਰੁੱਪ ਹੁੰਦਾ ਡੋਂਕਰਾਂ ਦਾ ਵੀ ਇਸ ਗਰੁੱਪ ਨੂੰ ਲੈ ਕੇ ਜਾਣਾ।
ਹੂੰ।
ਉੱਥੇ ਜਿੰਨੀਆਂ ਬਾਕੀ ਗਰੁੱਪ ਨਹੀਂ ਹੈ ਸਾਨੂੰ ਪਤਾ, ਅਸੀਂ ਉਸ ਗਰੁੱਪ ਨਾਲ ਅਸੀਂ 6 ਜਣੇ ਸੀਗੇ।
ਹੂੰ।
ਉੱਥੇ ਜੰਗਲ 'ਚ ਵੜੇ, ਜੰਗਲ 'ਚ ਕੰਡੇ ਹੀ ਕੰਡੇ, ਕਦੀ ਬੈਗ ਫਸੇ, ਕਦੀ ਕੱਪੜੇ ਫਸਣ ਕੰਡਿਆਂ 'ਚ।
ਹੂੰ। ਹੂੰ।
ਉਹ ਭਾਜੀ ਝਾੜੀਆਂ ਇੱਦਾਂ ਇੱਦਾਂ ਕਰਕੇ ਜਾਣਾ ਪੈਂਦਾ, ਇੰਨੀਆਂ ਗੁੰਝਲਦਾਰ ਝਾੜੀਆਂ।
ਕੰਡੇ ਵੀ ਵਿੱਚ।
ਜੀ, ਉਹ ਅਸੀਂ ਤਕਰੀਬਨ ਉਹ ਜੰਗਲ ਕ੍ਰੋਸ ਕੀਤਾ ਆ। 5 ਵਜੇ ਉਹ ਸਵੇਰੇ ਡੋਂਕੀ ਲਾਈ ਹੈ। ਅਸੀਂ ਤਕਰੀਬਨ 7 ਵਜੇ ਜੰਗਲ 'ਚ ਵੜੇ ਆ। ਸਾਨੂੰ ਸ਼ਾਮ ਦੇ 7 ਵੱਜ ਗਏ।
ਅੱਛਾ, ਯਾਨੀ ਕਿ 12 ਘੰਟੇ ਤੋਂ ਜ਼ਿਆਦਾ।
12 ਘੰਟੇ, ਹਾਂਜੀ, ਉਹ ਜੰਗਲ ਕ੍ਰੋਸ ਕਰਨ ਨੂੰ। ਤੁਰੇ ਰਹੇ ਆ ਜੰਗਲ ਵਿੱਚ, ਉੱਥੇ
ਪਾਣੀ, ਰੋਟੀ ਪਾਣੀ ਫਿਰ?
ਪਾਣੀ ਭਾਜੀ, ਰੋਟੀ ਤੁਸੀਂ ਯਕੀਨ ਮੰਨੋ
ਕੀ ਕਿੰਨੇ ਕੋਈ ਚਾਕਲੇਟ, ਕੋਈ ਬ੍ਰੈਡ ਜਾਂ ਕੋਈ ਚਾਵਲ, ਕੁਛ?
ਕੁਛ ਨਹੀਂ ਦਿੰਦੇ ਡੋਂਕਰ, ਇੱਕ ਬਿਸਕੁਟ, ਥੋੜਾ ਜਿਹਾ ਪਾਣੀ।
ਅੱਛਾ।
ਉੱਥੇ ਸਾਡਾ ਪਾਣੀ ਵੀ ਖਤਮ ਹੋ ਗਿਆ। ਤੇ ਉਹ ਡੋਂਕਰ ਇੰਨਾ ਉਹਦਾ ਦਿਮਾਗ ਪਤਾ ਨਹੀਂ, ਉਹਨੂੰ ਪਤਾ ਹੀ ਨਹੀਂ ਲੱਗਾ। ਸਾਨੂੰ ਭਾਜੀ ਉਹ ਲੈ ਗਿਆ ਆਰਮੀ ਦੇ ਏਰੀਏ।
ਅੱਛਾ।
ਜੰਗਲ ਵਿੱਚ ਹੀ।
ਉਹਨੂੰ ਭੁਲੇਖਾ ਪੈ ਗਿਆ।
ਭੁਲੇਖਾ ਪੈ ਗਿਆ ਥੋੜਾ ਜਿਹਾ।
ਹਾਂ।
ਉੱਥੇ ਭਾਜੀ ਹੈ ਨਾ ਕਾਂਟੇ ਮਾਰੇ ਹੋਏ ਇੱਦਾਂ।
ਹੁਣ ਇੱਧਰ ਨਹੀਂ ਆ ਸਕਦੇ।
ਹਰ ਦਰਖਤ ਤੇ, ਹਰ ਪੇੜ ਤੇ।
ਉਹ ਕਿਉਂ? ਉਹਦੀ ਵਜ੍ਹਾ ਕੀ?
ਉੱਥੇ ਜਿਹੜੀ ਤਾਰ ਹੈ ਉਹ 'ਚ ਵੀ ਕਰੰਟ ਹੈ।
ਅੱਛਾ, ਵੀ ਟੱਚ ਨਾ ਕਰਿਓ।
ਹਾਂ, ਉਹ ਅਸੀਂ ਕ੍ਰੋਸ ਕੀਤੀ ਤਾਰ ਟੱਪ ਕੇ। ਉਹਨੇ ਡੋਂਕਰ ਨੇ ਕਿਹਾ ਛਾਲ ਮਾਰ ਕੇ ਆਓ ਇੱਧਰ।
ਵੀ ਇਹਨੂੰ ਟੱਚ ਨਹੀਂ ਕਰਨਾ।
ਉਹ ਕਰੰਟ ਹੈ ਭਾਜੀ, ਇੱਕ ਮੁੰਡੇ ਨੂੰ ਲੱਗਾ ਵੀ ਥੋੜਾ ਜਿਹਾ।
ਹਾਂ।
ਤੇ ਅਸੀਂ ਉਸ ਏਰੀਏ ਵੜ ਗਏ। ਉੱਥੇ ਹਰ ਪੇੜ ਤੇ ਨਾ ਕਾਂਟਾ ਮਾਰਿਆ ਲਾਲ ਉਹਨਾਂ ਰੰਗ ਨਾਲ।
ਉਹ ਵਜ੍ਹਾ ਕੀ ਉਹਦੀ ਕਾਂਟਾ ਮਾਰਨ ਦੀ?
ਵੀ ਇੱਥੇ ਤੁਹਾਨੂੰ ਗੋਲੀ ਵੀ ਵੱਜ ਸਕਦੀ ਹੈ।
ਅੱਛਾ, ਦੇਖਦੇ ਗੋਲੀ ਮਾਰਦਾ ਆਰਡਰ ਉਹ ਏਰੀਏ 'ਤੇ।
ਜੀ। ਤੇ ਉੱਥੇ ਵੜੇ ਆ, ਫਿਰ ਮੈਂ ਉਹ ਡੋਂਕਰ ਨੂੰ ਕਿਹਾ ਵੇ, ਮੈਂ ਕਿਹਾ ਭਾਜੀ ਵੀ ਆਹ ਕਾਂਟੇ ਮਾਰੇ ਆ, ਸਾਰਾ ਰਿਸਕੀ ਏਰੀਆ ਆ, ਤੂੰ ਲੋਕੇਸ਼ਨ ਲਾ, ਉਹਦਾ ਫੋਨ ਨਾ ਚੱਲੇ। ਮੈਂ ਕਿਹਾ ਤੂੰ ਬਾਹਰ ਚੱਲ ਵੀਰ, ਅਸੀਂ ਚੱਲੇ ਆ, ਨਹੀਂ ਤਾਂ ਤੂੰ ਇੱਥੇ ਰਹਿ, ਤੂੰ ਜਿੱਥੇ ਜਾਣਾ ਜਾ, ਅਸੀਂ ਚੱਲੇ। ਕਹਿੰਦਾ ਚਲੋ ਸਹੀ ਹੈ। ਫਿਰ ਉਹ ਤਾਰ ਕ੍ਰੋਸ ਕੀਤੀ ਹੈ। ਫਿਰ ਇੱਕ ਜਿੱਦਾਂ ਭਾਜੀ ਉਹ ਨਹੀਂ
ਨਹੀਂ, ਉੱਥੇ ਵੀ ਜਿੱਥੇ ਕਾਂਟੇ ਮਾਰੇ ਸੀ ਉੱਥੇ ਕੋਈ ਦਿੱਕਤ ਤਾਂ ਨਹੀਂ ਆਈ ਫਿਰ?
ਦਿੱਕਤ, ਬਚਾਅ ਹੋ ਗਿਆ ਉੱਥੇ ਸਾਡਾ।
ਹਾਂ।
ਤੇ ਅਸੀਂ ਉਹ ਫਿਰ ਤਾਰ ਕ੍ਰੋਸ ਕੀਤੀ ਹੈ ਕਰੰਟ ਵਾਲੀ। ਫਿਰ ਜਿੱਦਾਂ ਆਪਣੇ ਪਹਿਲਾਂ ਅੱਜ ਤੋਂ 10-15 ਸਾਲ ਪਹਿਲਾਂ ਇੱਕ ਉਹ ਰਸਤੇ ਨਹੀਂ ਬਣੇ ਹੁੰਦੇ ਕੱਚੇ?
ਪਗਡੰਡੀ ਜਿਹਨੂੰ ਕਹਿੰਦੇ।
ਹਾਂਜੀ, ਉਹ ਬਣੀ ਹੋਈ ਸੀ। ਮੈਂ ਕਿਹਾ ਇਸ ਰਸਤੇ ਜਾਣਾ ਹੈ ਆਪਾਂ।
ਨਹੀਂ, ਜਿਹੜੇ ਇੱਕ ਤੁਸੀਂ ਦੱਸਦੇ ਮੁੰਡੇ ਨੂੰ ਕਰੰਟ ਵੀ ਲੱਗਾ ਤਾਰ ਤੋਂ?
ਹਾਂਜੀ।
ਉਹ ਜ਼ਿਆਦਾ ਬਚਾ ਰਿਹਾ ਉਹਦਾ?
ਬਚਾਅ ਹੋ ਗਿਆ ਉਹਦਾ।
ਅੱਛਾ।
ਤੇ ਕਿਉਂਕਿ ਕੱਪੜੇ ਪਾਏ ਹੋਏ ਸੀਗੇ, ਬਚਾਅ ਹੋ ਗਿਆ ਉਹਦਾ।
ਅੱਛਾ, ਪਗਡੰਡੀ ਤੇ ਆ ਗਏ ਤੁਸੀਂ।
ਪੱਕ ਡੰਡੀ ਸੀਗੀ ਤੇ ਉਸੇ ਤੁਰੇ ਰਹੇ ਆ ਤੇ ਮੂਹਰੇ ਕਿਸੇ ਨੇ ਨਾ ਤਾਰ ਕੱਟੀ ਹੋਈ ਸੀ ਦਰਵਾਜ਼ੇ ਦੀ। ਉੱਥੋਂ ਬਾਹਰ ਨਿਕਲੇ ਆ। ਫਿਰ ਜਦੋਂ ਅਸੀਂ ਬਾਹਰ ਨਿਕਲੇ ਆ, ਉਹ ਜਿਹੜੇ ਪਹਿਲਾ ਗਰੁੱਪ ਸੀ ਉਹ ਮੂਹਰੇ ਬੈਠਾ ਸੀ। ਫਿਰ ਸਾਨੂੰ ਹੌਸਲਾ ਹੋਇਆ ਵੀ ਅਸੀਂ ਸਹੀ ਆ ਗਏ।
ਸਹੀ ਆਏ ਆ।
ਫਿਰ ਭਾਜੀ ਉੱਥੋਂ ਨਾ
ਇਹ ਹਲੇ ਤੁਸੀਂ ਬੋਸਨੀਆ 'ਚ ਹੀ ਆ?
ਹਾਂਜੀ।
ਹਾਂ।
ਬੋਸਨੀਆ 'ਚ ਹੀ ਸੀਗੇ। ਨਹੀਂ, ਆਪਾਂ ਬੋਸਨੀਆ ਦੀ ਨਹਿਰ ਕ੍ਰੋਸ ਕੀਤੀ ਹੈ ਨਾ।
ਬੋਸਨੀਆ ਦੀ ਨਹਿਰ ਕਰੋ, ਹੁਣ ਕਰੋਸ਼ੀਆ ਚ ਆ ਗਏ।
ਕਰੋਸ਼ੀਆ ਚ ਜੀ।
ਕਰੋਸ਼ੀਆ ਚ ਆ ਗਏ।
ਤੇ ਅਸੀਂ ਭਾਜੀ ਉੱਥੋਂ ਤਕਰੀਬਨ ਮੇਰੇ ਖਿਆਲ ਨਾਲ 3 ਕਿਲੋਮੀਟਰ ਤੁਰ ਕੇ ਅਸੀਂ ਜਾਣਾ ਸੀ ਰੇਲਵੇ ਲਾਈਨ 'ਤੇ। ਉੱਥੇ ਪਹੁੰਚੇ ਹਾਂ, ਉੱਥੋਂ ਫਿਰ ਰੇਲਵੇ ਲਾਈਨ ਦੇ ਵਿੱਚ ਹੀ ਵਿੱਚ ਤੁਰੇ। ਟ੍ਰੇਨਾਂ ਬਹੁਤ ਫਾਸਟ ਆਉਂਦੀਆਂ, ਜਦੋਂ ਟ੍ਰੇਨ ਆਉਂਦੀ ਸੀ ਅਸੀਂ ਲੰਮੇ ਪੈ ਜਾਂਦੇ ਸੀ। ਅਤੇ ਉਸ ਟ੍ਰੇਨ ਦੇ ਰਸਤੇ ਵੱਟਿਆਂ ਉੱਪਰ 'ਚ ਹੀ ਤੁਰਦੇ ਰਹੇ। ਉਹ ਮੁੰਡੇ ਦਾ ਗੋਡਾ ਵੀ ਉਸ ਲਈ ਉਹ ਤੋਂ ਤੁਰ ਨਹੀਂ ਹੁੰਦਾ ਸੀ ਮੁੰਡੇ ਤੋਂ, ਬਿੱਕਰ ਸਿੰਘ ਤੋਂ। ਅਤੇ ਉੱਥੇ ਅਸੀਂ ਤੁਰੇ ਰਹੇ ਹਾਂ, ਤੁਰੇ ਰਹੇ ਹਾਂ। ਅਤੇ ਤਕਰੀਬਨ ਭਾਅ ਜੀ ਉਹ ਸਫ਼ਰ ਸੀਗਾ ਸਾਡਾ ਰੇਲਵੇ ਲਾਈਨ ਦਾ ਜਿਹੜਾ ਤੁਰ ਕੇ ਕੱਢਿਆ ਅਸੀਂ 6-7 ਘੰਟੇ ਦਾ।
ਉਹ 6-7 ਘੰਟੇ ਟ੍ਰੇਨਾਂ ਕਿੰਨੀ ਵਾਰ ਲੰਘੀਆਂ?
ਟ੍ਰੇਨਾਂ ਉੱਥੋਂ ਲੰਘੀਆਂ ਘੱਟੋ ਘੱਟ 6-7 ਵਾਰ।
ਉੱਥੇ ਰਿਸਕ ਵੀ ਸੀ?
ਰਿਸਕ ਵੀ ਸੀਗਾ।
ਅੱਛਾ।
ਅਤੇ ਅਸੀਂ ਉਹ ਸ਼ਹਿਰ ਪਹੁੰਚੇ ਹਾਂ, ਉਸ ਸਟੇਸ਼ਨ 'ਤੇ। ਉੱਥੇ ਫਿਰ ਅਸੀਂ ਰਾਤ ਲੰਮੇ ਪਏ ਰਹੇ ਹਾਂ, ਕਿਉਂਕਿ ਟ੍ਰੇਨ ਦੂਜੇ ਦਿਨ ਸੀਗੀ ਸਵੇਰੇ। ਅਤੇ ਉਹ ਟ੍ਰੇਨ ਫਿਰ ਫੜੀ ਆ।
ਉਹ ਟ੍ਰੇਨ ਕਿੱਥੇ ਵਾਸਤੇ ਲੈਣੀ, ਇਟਲੀ ਵਾਸਤੇ?
ਨਹੀਂ ਨਹੀਂ, ਉਹ ਆਪਣਾ ਕਰੋਸ਼ੀਆ ਦਾ ਮੇਨ ਸਿਟੀ ਸੀਗਾ, ਉਹਦਾ ਨਾਂ ਮਾਈਂਡ 'ਚੋਂ ਨਿਕਲ ਗਿਆ। ਉੱਥੇ ਜਾਣਾ ਸੀਗਾ ਅਸੀਂ ਅਤੇ ਉਹ ਟ੍ਰੇਨ ਫੜੀ ਆ ਭਾਅ ਜੀ, ਅਸੀਂ ਉੱਥੇ ਪਹੁੰਚੇ ਹਾਂ। ਉੱਥੇ ਕਹਿੰਦੇ ਵੀ ਏਜੰਟ ਨੂੰ ਫੋਨ ਕੀਤਾ, ਕਹਿੰਦਾ ਬੱਸ ਅੱਡੇ ਚੱਲ ਜਾਓ, ਉੱਥੇ ਡੋਂਕਰ ਬੈਠਾ ਤੁਹਾਡਾ। ਉੱਥੇ ਗਏ ਆ, ਉੱਥੇ ਡੋਂਕਰ ਸ਼ਰਾਬੀ ਹੋ ਕੇ ਬੈਠਾ।
ਉਹ ਕਿੱਥੇ ਦਾ ਹੈਗਾ?
ਉਹ ਆਪਣਾ ਪਾਕਿਸਤਾਨੀ ਭਰਾ ਸੀ।
ਅੱਛਾ।
ਅਤੇ ਉੱਥੇ ਕਹਿੰਦਾ ਇੱਥੇ ਲੇਟ ਜਾਓ ਰਾਤ ਨੂੰ। ਅਸੀਂ ਆਪਣਾ ਉੱਥੇ ਖਾਣਾ ਪਾਣੀ ਖਾਧਾ, ਉੱਥੇ ਲੇਟ ਗਏ ਹਾਂ। ਇੱਕ ਦਿਨ ਗਿਆ, ਦੂਜਾ ਆਇਆ, ਦੂਜੇ ਦਿਨ ਵੀ ਲੇਟੇ ਰਹੇ ਉੱਥੇ, ਕਿਉਂਕਿ ਮੁੰਡੇ ਦੀ ਹਾਲਤ ਬਹੁਤ ਖਰਾਬ ਸੀਗੀ ਬਿੱਕਰ ਸਿੰਘ ਦੀ, ਅਤੇ ਉਹਦਾ ਗੋਡਾ ਬਹੁਤ ਸੁੱਜ ਗਿਆ ਸੀਗਾ। ਫਿਰ ਅਸੀਂ ਵੀ ਨਹੀਂ ਸਟੈਪ ਚੱਕ ਸਕਦੇ ਸੀ ਉਹ ਤੋਂ ਬਿਨਾਂ। ਮੈਂ ਕਿਹਾ ਮਨਪ੍ਰੀਤ ਇਹਨੂੰ ਛੱਡ ਕੇ ਨਹੀਂ ਜਾਣਾ ਆਪਾਂ। ਅਤੇ ਉਹਦੇ ਵੀ ਦੋ ਮੁੰਡੇ, ਇੱਕ ਕੁੜੀ ਆ।
ਮਨਪ੍ਰੀਤ ਦੇ?
ਨਹੀਂ, ਬਿੱਕਰ ਸਿੰਘ ਜੀ।
ਬਿੱਕਰ ਸਿੰਘ ਦੇ।
ਉਹ ਆਪਣੇ ਅੰਮ੍ਰਿਤਧਾਰੀ ਸੀਗੇ, ਪਾਠੀ ਸੀਗੇ ਉੱਥੇ। ਅਤੇ ਉਹ ਗੋਡਾ ਬਹੁਤ ਸੁੱਜ ਗਏ, ਅਸੀਂ ਕਿਹਾ ਛੱਡ ਕੇ ਨਹੀਂ ਜਾਣਾ। 2 ਦਿਨ ਗਏ ਆ, 2 ਦਿਨ ਬਾਅਦ ਭਾਜੀ ਅਸੀਂ ਸੁੱਤੇ ਪਏ ਆ, ਪੁਲਿਸ ਆ ਗਈ।
ਉੱਥੇ ਡੌਂਕਰ ਦੇ ਘਰੇ?
ਨਹੀਂ ਨਹੀਂ, ਬੱਸ ਅੱਡੇ 'ਤੇ।
ਅੱਛਾ, ਬੱਸ ਅੱਡੇ ਤੇ।
ਸਾਨੂੰ ਕਹਿੰਦੇ ਉੱਠੋ, ਡਾਕੂਮੈਂਟ ਦਿਓ। ਕਹਿੰਦੇ ਤੁਹਾਨੂੰ ਇੰਗਲਿਸ਼ ਆਉਂਦੀ ਹੈ? ਅਸੀਂ ਕਿਹਾ ਨਹੀਂ। ਕਿਸੇ ਨੇ ਕੋਈ ਨਹੀਂ ਬੋਲੇ। ਉਹ ਡਾਕੂਮੈਂਟ ਮੰਗਦੇ ਸੀਗੇ, ਅਸੀਂ ਕੁਛ ਨਹੀਂ ਬੋਲੇ ਸਾਰੇ ਜਣੇ। ਉਹ ਕਹਿੰਦੇ ਜਾਓ ਇੱਥੋਂ, ਜਾਓ ਇੱਥੋਂ। ਉੱਥੋਂ ਉਤਰੇ ਆ ਥੱਲੇ, ਫਿਰ ਅਸੀਂ ਫੋਨ ਕੀਤਾ ਏਜੰਟ ਨੂੰ ਇੰਡੀਆ ਵੀ ਭਾਜੀ ਤੂੰ ਇੱਥੇ ਆਰਾਮ ਨਾਲ ਲੇਟਿਆ ਆ, ਸਾਡਾ ਅਸੀਂ ਇੱਥੇ ਖੱਜਲ ਹੁੰਦੇ ਹਾਂ, ਵੀ ਜਾਂ ਤਾਂ ਇੱਥੋਂ ਕਰ
ਮਰਨ ਹੋਏ ਆ।
ਨਹੀਂ ਤਾਂ ਫਿਰ ਅਸੀਂ ਆਪਣਾ ਦੇਖਦੇ ਹਾਂ, ਪੈਸਾ ਕੋਈ ਨਹੀਂ ਮਿਲਣਾ। ਫਿਰ ਉਹਨੇ ਕਿਸੇ ਨਾਲ ਗੱਲ ਕੀਤੀ ਆ, ਫਿਰ ਸਾਨੂੰ ਉਹਨੇ ਐਡਰੈਸ ਦਿੱਤਾ, ਉੱਥੋਂ ਟੈਕਸੀ ਫੜ ਕੇ ਅਸੀਂ ਉਹਦੇ ਘਰੇ ਗਏ ਆ। ਉੱਥੇ ਜਦੋਂ ਗਏ ਆ, ਉੱਥੇ ਵੀ ਤਕਰੀਬਨ 40 ਬੰਦੇ ਮੋਹਰੇ।
ਮੋਰੇ। ਪੈਂਦੀ ਆ ਗਿਆ।
ਉਹਨੇ ਸਰਾਂ ਹੀ ਬਣਾਈ ਆ ਭਾਜੀ ਉੱਥੇ।
ਅੱਛਾ।
ਡੋਂਕਰਾਂ ਨੇ।
ਹਾਂ।
ਉੱਥੇ ਰਹੇ ਆ, ਉੱਥੇ ਵੀ ਅਸੀਂ 20-20 ਯੂਰੋ ਦਿੱਤੇ ਆ ਇੱਕ ਰਾਤ ਕੱਟਣ ਦੇ।
ਅੱਛਾ।
ਉੱਥੋਂ ਭਾਜੀ ਬੱਸ ਫੜੀ ਆ ਅਸੀਂ ਸ਼ਾਮ ਨੂੰ ਦੂਸਰੇ ਦਿਨ। ਇਹ ਸਾਰੇ ਹੀ ਉਹ ਡੋਂਕੀ ਲਾਉਣ ਵਾਲੇ, ਉਸ ਬੱਸ 'ਚ ਕੋਈ ਲੋਕਲ ਬੰਦਾ ਨਹੀਂ।
ਅੱਛਾ, ਬੱਸ ਪੂਰੀ ਸਵਾਰੀਆਂ ਨਾਲ ਭਰੀ ਤਾਂ ਸਾਰੇ ਡੌਂਕੀ ਲਾਉਣ ਵਾਲੇ?
ਹਾਂ।
ਅੱਛਾ।
ਤੇ ਸਾਰੇ ਡੋਂਕੀ ਲਾਉਣ ਵਾਲੇ ਬੰਦੇ। ਅਸੀਂ ਉੱਥੇ ਪਹੁੰਚੇ ਆ ਸਟੇਸ਼ਨ ਤੇ, ਅਸੀਂ ਕਿੱਟਾਂ ਪਾਈਆਂ ਇਦਾਂ, ਅਸੀਂ ਤੁਰੇ ਹੋਏ, ਨਾਲੇ ਗੱਡੀਆਂ ਆ ਗਈਆਂ ਪੁਲਿਸ ਦੀਆਂ।
ਜਦੋਂ ਬੱਸ ਉਤਰੇ?
ਹਾਂ।
ਹਾਂ।
ਉਹ ਕਹਿੰਦੇ ਵਾਪਸ ਜਾਓ ਜਿੱਥੋਂ ਆਏ ਆ।
ਅੱਛਾ।
ਵੀ ਡੋਂਕੀ ਲਾਉਣ ਲੱਗੇ ਨਾ ਤੁਸੀਂ, ਵਾਪਸ ਜਾਓ। ਅਸੀਂ ਫੇਰ ਵਾਪਸ ਆ ਗਏ, ਫੇਰ ਇੱਕ ਰਾਤ ਰੁਕੇ ਆ। ਫਿਰ ਉੱਥੋਂ ਭਾਜੀ ਅਸੀਂ ਬੱਸ ਬੈਠੇ ਆ ਨੈਕਸਟ ਡੇ। ਅਸੀਂ ਆਏ ਆ ਆਪਣੇ ਉੱਥੇ ਕਰੋਸ਼ੀਆ ਤੇ ਸਲੋਵੀਨੀਆ ਦਾ ਬਾਰਡਰ ਪੈਂਦਾ। ਉੱਥੇ ਆਏ ਆ, ਉੱਥੇ ਅਸੀਂ ਲੁਕੇ ਰਹੇ ਆ ਪਹਾੜੀ ਤੇ। ਟ੍ਰੇਨ ਨੇ ਆਉਣਾ ਸੀਗਾ 6 ਘੰਟੇ ਬਾਅਦ। ਤੇ ਟ੍ਰੇਨ ਆਈ ਹੈ, ਟ੍ਰੇਨ 'ਚ ਟਿਕਟਾਂ ਲਈਆਂ। ਉਹ ਟ੍ਰੇਨ ਵਾਲੇ ਨੇ, ਟੀਟੀ ਨੇ ਫੋਨ ਕਰਤਾ ਪੁਲਿਸ ਨੂੰ।
ਅੱਛਾ, ਵੀ ਬੰਦੇ ਚੜੇ ਆ।
ਹਾਂ, ਉਹ ਜਦੋਂ ਅਸੀਂ ਇੱਕ ਸਟੇਸ਼ਨ ਲੰਘੇ ਆ, ਅਸੀਂ ਜਾਣਾ ਸੀ ਲਾਸਟ ਸਟੇਸ਼ਨ ਤੇ, ਉੱਥੇ ਭਾਜੀ ਮੂਹਰੇ ਆ ਨਾ ਗਾਡਰ ਲੱਗਾ ਆ। ਉੱਥੋਂ ਟ੍ਰੇਨ ਉੱਥੋਂ ਵਾਪਸ ਆ ਜਾਂਦੀ ਹੈ। ਉੱਥੋਂ ਹੋ ਜਾਂਦਾ ਸਲੋਵੀਨੀਆ ਦਾ ਏਰੀਆ ਸ਼ੁਰੂ। ਉੱਥੇ ਸਾਨੂੰ ਨਾ ਗਨ ਪੁਆਇੰਟ ਤੇ ਲਾ ਲਿਆ ਥੱਲੇ, ਪੁਲਿਸ ਨੇ ਲਾਈਨ ਲਵਾ ਲਈ।
ਅੱਛਾ, ਬਾਰਡਰ ਦੇ ਉੱਪਰ?
ਇਹ ਨਹੀਂ, ਬਾਰਡਰ ਤੇ ਨਹੀਂ, ਬਾਰਡਰ ਤੋਂ ਪਿੱਛੇ ਹੀ ਸੀਗੇ। ਉਹ ਟੀਟੀ ਨੇ ਫੋਨ ਕਰਤਾ ਵੀ ਇਦਾਂ ਚੜੇ ਆ। ਸਾਨੂੰ ਗਨ ਪੁਆਇੰਟ ਤੇ ਲਾ ਲਿਆ ਥੱਲੇ ਵੀ ਤੁਸੀਂ ਕੀ ਕਰਨ ਚੱਲੇ ਆ? ਅਸੀਂ ਕਿਹਾ ਵੀ ਅਸੀਂ ਸਲੋਵੀਨੀਆ ਚੱਲੇ ਆ। ਉਹ ਕਹਿੰਦਾ ਟ੍ਰੇਨ 'ਚ ਨਹੀਂ ਜਾਣਾ, ਪੁਲਿਸ ਵਾਲੇ ਕਹਿੰਦੇ।
ਤੁਰ ਕੇ ਜਾਓ।
ਤੁਰ ਕੇ ਜਾਓ।
ਤੁਹਾਡਾ ਭਲਾ ਹੋਵੇ।
ਉਹ ਭਾਜੀ ਫਿਰ ਉਹ ਸਫ਼ਰ ਸਾਡਾ ਜਿਹੜਾ ਸੀਗਾ ਨਾ, ਇੰਨੀ ਠੰਡ ਭਾਜੀ, ਉਹ ਸਲੋਵੀਨੀਆ ਦਾ ਏਰੀਆ ਆ ਗਿਆ ਨਾ ਆਪਣਾ, ਯੂਰਪ ਦਾ ਮੇਨ ਏਰੀਆ ਆ ਗਿਆ, ਠੰਡ ਬਹੁਤ ਹੈ ਉੱਥੇ। ਉਹ ਲਾਈਨੋਂ ਲਾਈਨ ਤੁਰੇ ਰਹੇ ਆ ਭਾਜੀ 13 ਘੰਟੇ।
ਭੈਣ ਦੀ ਆ ਗਿਆ। ਖਾਧਾ ਪੀਤਾ ਕੀ?
ਕੁਛ ਵੀ ਨਹੀਂ।
ਹਾਂ, ਕਿੰਨੇ ਜਣੇ? ਤਿੰਨ ਜਣੇ?
ਤਿੰਨ ਨਹੀਂ।
ਛੇ ਜਣੇ?
ਨਹੀਂ ਭਾਜੀ, ਉੱਥੋਂ ਉਹ ਜਿਹੜਾ ਬੱਸ ਦਾ ਤੁਹਾਨੂੰ ਦੱਸਦਾ ਨਾ ਪੂਰੀ ਬੱਸ ਹੀ।
ਉਹ ਪੂਰੀ ਬੱਸ ਹੀ ਤੁਰੀ ਉਹ? ਜਿੰਨੇ ਲੋਕੀ ਨੇ ਉਤਰੇ?
ਉਹ ਸਾਰਾ ਸਰਾਂ ਵਾਲੀ ਬੱਸ।
ਨਹੀਂ ਨਹੀਂ, ਉਹ ਸਾਰੇ ਹੀ ਨਾਲ ਸੀ ਤੁਹਾਡੇ?
ਲੋਕ, ਹਾਂਜੀ, ਸਾਰੇ ਨਾਲ ਸੀਗੇ।
ਤੁਹਾਡਾ ਭਲਾ
ਉਹ ਚ ਲੋਕਲ ਬੰਦਾ ਕੋਈ ਨਹੀਂ ਸੀਗਾ।
ਮਤਲਬ ਬੱਸ ਦੇ ਵਿੱਚ ਤਾਂ 40 45 ਬੰਦੇ ਮੰਨ ਲਓ ਬਹਿ ਜਾਂਦੇ ਆ।
ਹਾਂ, ਉਹ ਸਾਰੇ ਹੀ ਡੋਂਕੀ ਲਾਉਣ ਵਾਲੇ ਸੀ।
ਉਹ ਫਿਰ ਸਾਰੇ ਲਾਈਨੋਂ ਲਾਈਨ ਤੁਰ ਕੇ ਤੁਰੇ ਹੋ?
ਹਾਂ।
40 45 ਲਾ ਲਓ।
ਜੀ।
ਅੱਛਾ।
ਤੁਰੇ ਰਹੇ, ਤੁਰੇ ਰਹੇ, ਤੁਰੇ ਰਹੇ, ਮੂਹਰੇ ਟਾਰਚਾਂ ਵੱਜਣ, ਉਹ ਜਦੋਂ 13 ਘੰਟੇ ਦਾ ਸਫ਼ਰ ਤੈਅ ਕੀਤਾ ਤੁਰ ਕੇ, ਮੂਹਰੇ ਟਾਰਚ ਵੱਜੀ ਆ, ਅਸੀਂ ਪਹਾੜੀਆਂ ਤੇ ਚੜ੍ਹ ਗਏ। ਕੋਈ ਇੱਧਰ ਵਗ ਗਿਆ, ਕੋਈ ਇੱਧਰ ਚਲਾ ਗਿਆ। ਉੱਥੇ ਭਾਜੀ ਫਿਰ ਨਾ ਪਹਾੜੀਆਂ ਤੇ ਉਹ ਡਰੋਨ ਚਲਾਉਂਦੇ ਆ ਉੱਪਰ।
ਸਲੋਵੀਨੀਆ ਪੁਲਿਸ। ਡਰੋਨ 'ਚ ਜਿਹੜਾ ਕਾਬੂ ਆ ਗਿਆ, ਉਹਨੇ ਫੜ ਲੈਣਾ ਆ ਕੇ। ਫਿਰ ਅਸੀਂ ਨਾ, ਅਸੀਂ ਉੱਥੋਂ ਹੋ ਗਏ ਆ, ਇੱਕ ਪਾਕਿਸਤਾਨੀ ਭਰਾ ਸੀਗਾ ਤੇ ਇੱਕ ਡੋਂਕਰ ਸੀਗਾ ਤੇ ਤਿੰਨ ਅਸੀਂ ਸੀਗੇ, ਪੰਜ ਜਣੇ ਸੀ। ਅਸੀਂ ਭਾਜੀ ਉੱਥੋਂ ਫਿਰ ਕ੍ਰੋਸ ਕੀਤੀ, ਉਹ ਤਾਰਾਂ ਨਹੀਂ ਹੁੰਦੀਆਂ ਬਲੇਡ ਵਾਲੀਆਂ।
ਨਹੀਂ, ਫਿਰ ਡਰੋਨ ਦੇ ਕਾਬੂ 'ਚ ਤਾਂ ਨਹੀਂ ਆਇਆ ਕੋਈ?
ਨਹੀਂ, ਉਹਨਾਂ ਦਾ ਪਤਾ ਨਹੀਂ, ਅਸੀਂ ਨਹੀਂ ਆਏ, ਅਸੀਂ ਲੁਕੇ ਰਹੇ ਝਾੜੀਆਂ 'ਚ। ਫਿਰ ਅਸੀਂ ਉਹ ਬਲੇਡ ਵਾਲੀਆਂ ਤਾਰਾਂ ਨਾ, ਉਹ ਕ੍ਰੋਸ ਕਰਕੇ ਸਲਵੀਨੀਆ 'ਚ ਵੜ ਗਏ।
ਅੱਛਾ।
ਸਲਵੀਨੀਆ 'ਚ ਵੜੇ ਆ ਭਾਜੀ।
ਹਾਂ।
ਫਿਰ ਉੱਥੇ ਇੱਕ ਉਹੀ ਟ੍ਰੇਨ, ਉਹ ਜਿਹੜੀ ਟ੍ਰੇਨ ਦਾ ਰਸਤਾ, ਉਹੀ ਮੂਹਰੇ ਟ੍ਰੇਨ ਦਾ ਰਸਤਾ ਆ ਜਾਂਦਾ। ਕਿਉਂਕਿ ਪਹਿਲਾਂ ਚੱਲਦੀ ਸੀ, ਹੁਣ ਉਹ ਬੰਦ ਆ।
ਠੀਕ ਆ।
ਫਿਰ ਤੁਰੇ ਰਹੇ, ਤੁਰੇ ਰਹੇ, ਏਜੰਟ ਕਹਿੰਦਾ ਮੂਹਰੇ ਟੈਕਸੀ ਆ, ਟੈਕਸੀ ਆ। ਕੋਈ ਟੈਕਸੀ ਨਹੀਂ ਭਾਜੀ ਮੂਹਰੇ। ਮੂਹਰੇ ਫੋਨ ਹੀ ਚੱਕਣਾ ਬੰਦ ਕਰਤਾ ਹਾਂ।
ਏਜੰਟ ਨੇ।
ਫਿਰ ਉੱਥੇ ਪਹਾੜੀ ਤੇ ਅਸੀਂ ਪੰਜਾਂ ਜਣਿਆਂ ਨੇ, ਉਹੀ ਪੰਜਾਂ ਛੇ ਜਣੇ ਸੀਗੇ, ਉਹ ਫਿਰ ਉੱਥੇ ਰੈਸਟ ਕੀਤੀ ਆ। ਫਿਰ ਉੱਥੇ ਕਹਿੰਦਾ ਵੀ ਟੈਕਸੀ ਕੋਈ ਨਹੀਂ ਹੋਣੀ, ਪੁਲਿਸ ਨੂੰ ਆਪਣਾ ਉਹ ਕਰ ਦਿਓ, ਏਜੰਟ ਕਹਿੰਦਾ।
ਇਹ ਸਲਵੀਨੀਆ ਦੇ ਵਿੱਚ ਆ ਕੇ?
ਸਲਵੀਨੀਆ ਚ ਆ ਕੇ।
ਅੱਛਾ।
ਕਹਿੰਦਾ ਟੈਕਸੀ ਕੋਈ ਨਹੀਂ ਹੋਣੀ ਇੱਥੇ, ਸਰੈਂਡਰ ਕਰ ਦਿਓ।
ਪੁਲਿਸ ਨੂੰ ਸਰੈਂਡਰ ਕਰ ਦਿਓ।
ਫਿਰ ਭਾਜੀ ਅਸੀਂ ਨਾ ਰੋਡ ਤੇ ਆਏ ਆ, ਨਾਲੇ ਰੋਡ ਸੀਗਾ, 3 ਮਿੰਟ ਚੱਲੇ ਆ, ਨਾਲੇ ਪੁਲਿਸ ਆ ਗਈ ਆ। ਪੁਲਿਸ ਨੇ ਗਨ ਪੁਆਇੰਟ ਉਹ ਪਿਸਟਲ ਕੱਢਿਆ ਵੀ ਉਹ ਕਰੋ। ਉਹਨੇ ਕਿਹਾ ਵੀ ਕਰੋਸ਼ੀਆ ਜਾਣਾ ਕਿ ਅਸਾਈਲਮ ਲੈਣੀ ਆ? ਅਸੀਂ ਕਿਹਾ ਅਸਾਈਲਮ ਤੇ ਉਹ ਫਿਰ ਉੱਥੇ ਲੈ ਗਏ ਆਪਣੇ ਪੁਲਿਸ ਸਟੇਸ਼ਨ, ਉੱਥੇ ਸਾਡੀ ਚੈਕਿੰਗ ਕੀਤੀ ਆ, ਬਿਠਾਈ 3-4 ਘੰਟੇ ਰੱਖਿਆ, ਫਿਰ ਸਾਨੂੰ ਕੈਂਪ ਛੱਡਿਆ ਭਾਜੀ।
ਲੈਣੀ। ਹਾਂ। ਸਲਵੇਨੀਆ ਕੈਂਪ ਚ ਆ ਗਿਆ ਹੁਣ?
ਜੀ।
ਅੱਛਾ।
ਤੇ ਸਲਵੀਨੀਆ ਭਾਜੀ ਕੈਂਪ ਸੋਹਣਾ ਸੀਗਾ, ਕੈਂਪ ਦੀ ਚਲੋ ਉੱਥੇ ਥੋੜ੍ਹੀ ਰੈਸਟ ਹੋਈ ਹੈ ਸਾਡੀ, ਪਰ ਤੁਸੀਂ ਯਕੀਨ ਮੰਨਿਓ ਸਰਬੀਆ ਤੋਂ ਲੈ ਕੇ ਇਹ ਆਪਣੇ ਸਲਵੀਨੀਆ ਤੱਕ ਅਸੀਂ ਲੋਕੇਸ਼ਨਾਂ ਲਾ ਕੇ ਆਏ ਹਾਂ। ਕਿਸੇ ਬੰਦੇ ਨੇ ਸਾਡੀ ਕੋਈ ਹੋਰ ਸੋਹ ਨਹੀਂ ਕੀਤੀ।
ਜਿਹੜਾ ਏਜੰਟ ਕਹਿੰਦਾ ਚਾਰੇ ਨਹਿਰਾਂ ਟੱਪਣੀਆਂ ਪੈਣੀਆਂ, ਉਹਨੇ ਕੋਈ ਸਾਰ ਨਹੀਂ ਲਈ।
ਨੇ ਕੋਈ ਸਾਰ ਨਹੀਂ ਲਈ ਸਾਡੀ। ਉਹਨਾਂ ਨੂੰ ਪੈਸੇ ਨਾਲ ਮਤਲਬ ਹੁੰਦਾ, ਉਹਨਾਂ ਨੂੰ ਜਾਨ ਨਾਲ ਮਤਲਬ ਨਹੀਂ ਹੁੰਦਾ। ਸਲਵੀਨੀਆ ਤੋਂ ਭਾਜੀ ਜਾਣੀ ਕਿ ਆਹ ਜਿਹੜੀ ਡੋਂਕੀ ਆ, ਮੈਂ ਤੁਹਾਨੂੰ ਕੁਛ ਥੋੜ੍ਹੇ ਪਲ 'ਚ ਹੀ ਦੱਸਤਾ, ਪਰ ਹੈਗਾ ਬਹੁਤ ਵੱਡਾ ਆ।
ਅੱਛਾ, ਫਿਰ ਸਲਵੀਨੀਆ ਕੈਂਪ ਚੋਂ ਫਿਰ?
ਫਿਰ ਕੈਂਪ ਚੋਂ ਅਸੀਂ ਸਟੈਪ ਚੱਕਿਆ, ਕਹਿੰਦਾ ਏਜੰਟ ਕਹਿੰਦਾ ਵੀ ਟੈਕਸੀ ਫੜੋ ਇੱਥੋਂ ਤੇ ਤੁਸੀਂ ਬਾਹਰ ਜਾਓ, ਕਿਉਂਕਿ ਸਾਡੇ ਕੋਲ ਕਾਰਡ ਨਹੀਂ ਸੀਗੇ, ਕਾਰਡ ਤੋਂ ਬਿਨਾਂ ਬਾਹਰ ਨਹੀਂ ਜਾ ਸਕਦੇ।
ਕੈਂਪ ਦਾ ਕਾਰਡ?
ਕੈਂਪ ਦਾ ਕਾਰਡ, ਪੀਲਾ ਕਾਰਡ ਹੁੰਦਾ ਉੱਥੇ। ਤੇ ਅਸੀਂ ਗਏ ਆ ਉੱਥੇ, ਨਾਲ ਹੀ ਮੋਲ ਆ, ਉੱਥੇ ਬੈਠੇ ਰਹੇ, ਉੱਥੇ ਲੁਕੇ ਰਹੇ ਆ ਟੈਕਸੀ ਪਿੱਛੇ, ਗੱਡੀਆਂ ਪਿੱਛੇ। ਉੱਥੇ ਟੈਕਸੀ ਵਾਲਾ ਕਹਿੰਦਾ ਮੈਂ ਨਹੀਂ ਜਾਣਾ ਅੱਜ, ਪੁਲਿਸ ਬਹੁਤ ਆ। ਸਾਡੇ ਨਾਲ ਹੋਰ ਸੀਗੇ ਮੁੰਡੇ 7 ਜਣੇ, ਉਹ ਅਲੱਗ ਲੁਕੇ ਰਹੇ ਆ। ਅਸੀਂ ਆ ਗਏ ਤੁਰ ਕੇ, ਅਸੀਂ ਕੈਂਪ ਪਹੁੰਚ ਗਏ, ਉਹਨਾਂ ਨੂੰ ਪੁਲਿਸ ਨੇ ਚੱਕ ਲਿਆ। ਉਹਨਾਂ ਦੀ ਇੰਨੀ ਕੁੱਟਮਾਰ ਕੀਤੀ ਭਾਜੀ ਪੁਲਿਸ ਨੇ।
ਅੱਛਾ।
ਕਿਉਂਕਿ ਬਿਨਾਂ ਕਾਰਡ ਤੋਂ ਤੁਸੀਂ ਜਾ ਨਹੀਂ ਸਕਦੇ।
ਅੱਛਾ, ਕੁੱਟਿਆ ਪੁਲਿਸ ਨੇ ਬਹੁਤ?
ਬਹੁਤ ਕੁੱਟਿਆ ਭਾਜੀ ਉਹਨਾਂ ਨੂੰ ਪੁਲਿਸ ਨੇ।
ਅੱਛਾ।
ਹਰਿਆਣੇ ਦੇ ਸੀਗੇ ਉਹ ਮੁੰਡੇ। ਉਹਨਾਂ ਨੂੰ ਪੁਲਿਸ ਨੇ ਇੰਨਾ ਕੁੱਟਿਆ, ਇੰਨਾ ਕੁੱਟਿਆ, ਉਹ ਆ ਕੇ ਰੋਂਦੇ ਸੀਗੇ ਕੈਂਪ 'ਚ, ਕਹਿੰਦੇ ਸਾਨੂੰ ਤੁਰਨ ਜੋਗਾ ਨਹੀਂ ਛੱਡਿਆ ਉਹਨੇ, ਵੀ ਤੁਸੀਂ ਬਿਨਾਂ ਪਰਮਿਸ਼ਨ ਤੋਂ ਕਿਉਂ ਬਾਹਰ ਗਏ।
ਬਾਹਰ ਗਿਆ।
ਤੇ
ਅੱਛਾ, ਇਹ ਵੀ ਇੱਕ ਮੈਸੇਜ ਆ ਜਿਹੜੇ ਸਲੋਵੇਨੀਆ ਕੈਂਪ ਦੇ ਵਿੱਚ ਆ ਜਾਂ ਜਿਹੜੇ ਹੁਣ ਡੌਂਕੀ ਦੇ ਵਿੱਚ ਹੈ, ਜਿਹੜੇ ਤੁਹਾਡੀ ਵੀਡੀਓ ਦੇਖਣ, ਉਹਨਾਂ ਨੂੰ ਇਹ ਮਤਲਬ ਮੈਸੇਜ ਆ ਵੀ ਅੱਵਲ ਤਾਂ ਮੈਂ ਕਹਿੰਦਾ ਕੋਈ ਡੌਂਕੀ ਲਾਵੇ ਨਾ।
ਲਾਵੇ ਨਾ ਭਾਜੀ।
ਠੀਕ ਹੈ, ਜੇ ਕੋਈ ਸਲੋਵੇਨੀਆ ਕੈਂਪ 'ਚ ਆ, ਉਹ ਬਿਨਾਂ ਪੀਲੇ ਕਾਰਡ ਤੋਂ, ਪੀਲਾ ਕਾਰਡ ਦੱਸਦੇ?
ਪੀਲਾ ਕਾਰਡ।
ਪੀਲੇ ਕਾਰਡ ਤੋਂ ਬਿਨਾਂ ਕੈਂਪ 'ਚੋਂ ਬਾਹਰ ਨਾ ਜਾਵੇ, ਨਹੀਂ ਤਾਂ ਬਹੁਤ ਜੂਤ ਵਰਦਾ।
ਬਹੁਤ, ਹਾਂਜੀ, ਬਹੁਤ।
ਕੁੱਟਿਆ ਵਾ। ਅੱਛਾ, ਫਿਰ ਆਪਾਂ ਹੁਣ ਸ਼ਾਰਟ ਕਰੀਏ। ਹਾਂ।
ਤੇ ਉਹ ਸਾਡਾ ਨਾ ਫਿਰ ਭਾਜੀ ਫਿੰਗਰ ਹੋਏ ਆ, ਸਾਡੀ ਇੱਕ ਟਰਾਂਸਲੇਟਰ ਮੰਗਾਇਆ ਉਹਨੇ।
ਉਹ ਇੰਡੀਅਨ ਸੀ ਕਿ ਪਾਕਿਸਤਾਨੀ?
ਉਹ ਪਾਕਿਸਤਾਨੀ ਭਰਾ ਸੀ। ਉਹਨੇ ਸਾਨੂੰ ਪੁੱਛਿਆ ਵੀ, ਅਸੀਂ ਕਿਹਾ ਵੀ ਅਸੀਂ ਤਾਂ ਇਟਲੀ ਜਾਣਾ। ਕਹਿੰਦਾ ਵੀ ਅਸਾਈਲਮ ਤਾਂ ਲੈਣੀ ਪੈਣੀ ਹੈ ਇੱਥੇ ਤੁਹਾਨੂੰ, ਨਹੀਂ ਤੇ ਨਹੀਂ ਜਾਣ ਨਹੀਂ ਦੇਣਾ। ਤੇ ਫਿਰ ਉਹਨੇ ਫੋਰਮ ਭਰਾਇਆ ਵੀ ਕਾਹਤੇ ਤੁਸੀਂ ਇੰਡੀਆ ਤੋਂ ਆਏ? ਅਸੀਂ ਕਿਹਾ ਵੀ ਚਲੋ ਅਸੀਂ ਮਜਬੂਰੀ ਸੀ ਸਾਡੀ, ਉੱਥੇ ਨੌਕਰੀ ਹੈ ਨਹੀਂ ਸੀ, ਪ੍ਰੋਬਲਮ ਸੀ, ਤਾਂ ਆਏ ਹਾਂ। ਤੇ ਉਹ ਫੋਰਮ ਭਰਾਇਆ, ਫਿਰ ਸਾਡੇ ਫਿੰਗਰ ਹੋਏ ਆ, ਫਿਰ ਸਾਡਾ 4 ਦਿਨ ਬਾਅਦ ਕਾਰਡ ਆਇਆ ਪੀਲਾ। ਫਿਰ ਅਸੀਂ ਭਾਜੀ ਹੈ ਨਾ ਉੱਥੋਂ ਕੈਂਪ 'ਚ ਇਹ ਕਾਰਡ ਦਿਖਾ ਕੇ ਇਹ ਕਹਿ ਸਕਦੇ ਵੀ ਅਸੀਂ ਚੱਲੇ ਸ਼ੋਪਿੰਗ ਲਈ। ਜੇ ਤੁਸੀਂ ਹੈ ਨਾ ਕਿੱਟ ਲੈ ਲਈ, ਹਾਂ, ਉੱਥੇ ਸਾਰੇ ਕੱਪੜੇ ਛੱਡਤੇ।
ਪਤਾ ਲੱਗ ਜਾਣਾ ਵੀ ਨਿਕਲਣ ਲੱਗਿਆ। ਅੱਛਾ।
A to Z ਕੱਪੜੇ ਜਿੰਨੇ ਪਾਉਣੇ ਸੀ।
ਮਤਲਬ ਉਹਨਾਂ ਨੂੰ ਇਹ ਨਾ ਸ਼ੋਅ ਵੀ ਅਸੀਂ ਨਿਕਲਣ ਲੱਗੇ ਇੱਥੋਂ।
ਹਾਂ, ਅਸੀਂ ਦੋ ਦੋ ਤਿੰਨ ਤਿੰਨ ਟੀ ਸ਼ਰਟਾਂ ਪਾ ਲਈਆਂ ਤੇ ਦੋ ਪੈਂਟਾਂ ਪਾ ਲਈਆਂ ਬਸ।
ਹੂੰ ਹੂੰ ਹੂੰ
ਅਸੀਂ ਉੱਥੋਂ ਚੱਲੇ ਆ, ਉੱਥੋਂ ਭਾਜੀ ਚੱਲ ਕੇ
ਹੂੰ
ਟੈਕਸੀ ਫੜੀ ਆ। ਟੈਕਸੀ ਵਾਲੇ ਨੇ ਸਾਨੂੰ ਕਿਹਾ ਵੀ ਉਹ ਇਟਲੀ ਦਾ ਬਾਰਡਰ ਆ।
ਅੱਛਾ।
ਅਸੀਂ ਸਲਵੀਨੀਆ ਤਕਰੀਬਨ ਘੁੰਮਦੇ ਰਹੇ। ਜਦੋਂ ਤੁਹਾਨੂੰ ਕੋਈ ਦੱਸਣ ਵਾਲਾ ਨਹੀਂ ਹੁੰਦਾ, ਫਿਰ ਬੰਦਾ ਉਹ ਕਈ ਵੇਲੇ ਹੋ ਜਾਂਦਾ।
ਹੂੰ
2 ਘੰਟੇ ਸਲਵੀਨੀਆ ਘੁੰਮਦੇ ਰਹੇ ਪੁਲਿਸ ਦੇ ਮੂਹਰੇ ਥਾਣੇ ਦੇ, ਕਿਉਂਕਿ ਉੱਥੇ ਬਾਰਡਰ ਏਰੀਆ ਨਾ, ਥਾਣਾ ਬਹੁਤ ਆ, ਪੁਲਿਸ ਬਹੁਤ ਆ।
ਹੂੰ
ਫਿਰ ਅਸੀਂ ਉੱਥੋਂ ਫਿਰ ਤਾਰ ਟੱਪੀ ਆ, ਫਿਰ ਇਟਲੀ 'ਚ ਐਂਟਰ ਕੀਤੇ ਆ ਉੱਥੋਂ
ਤਰਾਸਾ ਸ਼ਹਿਰ ਕਿਹੜਾ ਇਟਲੀ ਦਾ ਆਉਂਦਾ?
ਕਿਹੜਾ ਜੀ?
ਇਟਲੀ ਦਾ ਕਿਹੜਾ ਸ਼ਹਿਰ ਲੱਗਦਾ ਜਦੋਂ ਸਲਵੀਨੀਆ ਚ ਪੜ੍ਹਦੇ ਆ? ਟੀ ਤੇ ਪੈਂਦਾ ਕੁਛ ਨਾ। ਕਿਉਂਕਿ
ਉਹ ਭਾਜੀ ਮੇਰਾ ਹੁਣ ਮਾਈਂਡ 'ਚ ਨਹੀਂ ਗਾ।
ਚਲੋ ਕੋਈ ਗੱਲ ਨਹੀਂ। ਅੱਛਾ, ਫਿਰ?
ਤੇ ਉੱਥੋਂ ਫਿਰ ਟ੍ਰੇਨ ਫੜੀ ਆ, ਫਿਰ ਪਹੁੰਚੇ ਆ ਆਪਣੇ
ਹੂੰ ਹੂੰ
ਮੇਰੇ ਸਾਲਾ ਸਾਹਿਬ ਆ ਇਟਲੀ, ਉਹਨਾਂ ਕੋਲ।
ਹੂੰ ਅੱਛਾ, ਸਲੋਵੇਨੀਆ ਦਾ ਕਿਹੜਾ ਸ਼ਹਿਰ ਸੀ ਲਾਸਟ ਜਿਹੜਾ ਸੀਗਾ, ਜਿਹੜਾ ਜਿੱਥੋਂ ਤੁਸੀਂ ਇਟਲੀ ਚ ਵੜੇ?
ਭਾਜੀ ਮੇਰੇ ਮਾਈਂਡ 'ਚ ਨਹੀਂ ਗਾ ਸ਼ਹਿਰ।
ਤਰੀਏਸਤੇ, ਇਟਲੀ ਦਾ ਤਰੀਏਸਤੇ ਮੇਰਾ ਖਿਆਲ।
ਤਾਂ ਹਾਂਜੀ ਹਾਂਜੀ, ਜੀ ਜੀ ਜੀ, ਉਹੀ ਜੀ।
ਤਰੀਏਸਤੇ। ਹੂੰ। ਅੱਛਾ, ਤਰੀਏਸਤੇ ਵੜ ਗਿਆ ਫਿਰ ਤੁਸੀਂ।
ਉੱਥੋਂ ਫਿਰ ਟ੍ਰੇਨ ਫੜੀ ਆ, ਫਿਰ ਪਹੁੰਚੇ ਆ।
ਸਾਲਾ ਸਾਹਿਬ ਤੋਂ ਆ ਕੇ ਫਿਰ ਥੋੜਾ ਰਿਲੈਕਸ ਹੋਇਆ।
ਫਿਰ ਭਾਜੀ ਮੈਨੂੰ ਤਕਰੀਬਨ 1 ਮਹੀਨਾ ਲੱਗਾ
ਪੈਰਾਂ ਤੇ ਆਉਣ ਨੂੰ।
ਪੈਰਾਂ 'ਤੇ ਹੁਣ।
ਅੱਛਾ, ਫਿਰ ਇਟਲੀ ਕੰਮ ਕਰਨ ਤੋਂ ਬਾਅਦ ਫਿਰ ਮੇਰੇ ਤੱਕ ਹੁਣ ਚਲੋ ਆ ਜਾਓ ਹੁਣ ਆਪਾਂ।
ਨਹੀਂ, ਚਲੋ ਮੈਂ ਹੁਣ ਸ਼ੋਰਟਕਟ ਦੱਸਦਾ।
ਹਾਂ।
ਇਟਲੀ ਮੈਂ ਰਿਹਾ ਭਾਜੀ ਤਕਰੀਬਨ 6 ਮਹੀਨੇ ਬਿਨਾਂ ਕੰਮ ਤੋਂ।
ਅੱਛਾ।
ਫਿਰ ਮੈਂ ਤੁਹਾਨੂੰ ਕਾਲ ਕੀਤੀ ਸੀਗੀ, ਤੁਸੀਂ ਕਹਿੰਦੇ ਵੀ ਜੀ ਬਾਹਲੇ ਔਖੇ ਆ, ਮੇਰੇ ਕੋਲ ਆ ਜਾ।
ਮੈਨੂੰ ਮੇਰੇ ਨਹੀਂ, ਮੇਰੇ ਬਾਰੇ ਕਿੱਦਾਂ ਫਿਰ? ਮੇਰੇ ਨਾਲ ਕਾਲ ਤਾਂ ਬਾਅਦ ਚ ਨਹੀਂ, ਮੇਰੇ ਨਾਲ ਕੰਟੈਕਟ ਕਿੱਦਾਂ ਹੋਇਆ?
ਤੁਹਾਨੂੰ ਨਾਲ ਮੈਂ ਭਾਜੀ ਇੱਕ ਤੁਹਾਡੀ ਵੀਡੀਓ ਦੇਖੀ ਸੀ ਫੇਸਬੁੱਕ ਤੇ, ਮੁੰਡਾ ਮੈਨੂੰ ਯਾਦ ਨਹੀਂ ਕੀ ਨਾਂ ਆ, ਉਹ ਵੀ ਡੋਂਕੀ ਲਾ ਕੇ ਆਇਆ ਸੀਗਾ, ਉਹ ਵੀਡੀਓ ਦੇਖੀ ਸੀ।
ਹੂੰ ਹੂੰ
ਫਿਰ ਮੈਂ ਫੇਸਬੁੱਕ ਤੋਂ ਤੁਹਾਡਾ ਨੰਬਰ ਕੱਢਿਆ, ਫਿਰ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਕੁਛ ਟਾਈਮ ਉੱਥੇ ਤਕਰੀਬਨ 4 ਕੁ ਮਹੀਨੇ ਕੰਮ ਕੀਤਾ ਲੁਕ ਲੁਕ ਛੁਪ ਕੇ। ਫਿਰ ਤੁਸੀਂ ਮੈਨੂੰ ਕਿਹਾ ਵੀ ਜੇ ਪਿੱਛਿਓਂ ਇੰਨੇ ਰਿਸਕ ਲੈ ਕੇ ਆਏ ਤਾਂ ਇੱਥੇ ਆ ਜਾਓ।
ਹੂੰ
ਤੁਹਾਡੇ ਕਹੇ 'ਤੇ ਮੈਂ ਇੱਥੇ ਆ ਗਿਆ।
ਬ్రో, ਮੈਂ ਡਾਊਨ ਕਰਨੀ, ਮੈਂ ਤਾਂ ਤੁਸੀਂ ਕਿਹਾ ਕਰਕੇ।
ਨਹੀਂ ਨਹੀਂ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਤਾ ਕੀ ਆ, ਤੁਸੀਂ ਹੈ ਨਾ ਭਾਜੀ, ਦੇਖੋ ਤੁਹਾਨੂੰ ਕੋਈ ਫਾਇਦਾ ਨਹੀਂ ਕਿਸੇ ਨਾਲ।
ਹਾਂ। ਨਹੀਂ ਨਹੀਂ, ਮੈਨੂੰ ਮੇਰੀ ਜਾਨ।
ਹਾਂ, ਅਤੇ ਤੁਸੀਂ ਹੈਲਪ ਹੀ ਕਰ ਰਹੇ ਆ, ਜਾਣੀ ਕਿ ਜਿੱਦਾਂ ਨਾ ਪਰਮਾਤਮਾ ਭੇਜਦਾ ਹੁੰਦਾ ਇੱਕ ਇਨਸਾਨ ਨੂੰ ਵੀ ਤੇਰੀ ਡਿਊਟੀ ਇਹੀ ਆ ਹੈਲਪ ਕਰਨ ਦੀ।
ਹੂੰ। ਨਹੀਂ ਚਲੋ ਚਲੋ ਆਪਾਂ ਨਾ ਆਪਾਂ ਉਹਨਾਂ 'ਚ ਤਾਂ ਆਪਾਂ ਗਿਣਨੀ ਨਹੀਂ, ਰੱਬ ਦੇ ਨੇਕ ਬੰਦੇ ਜਿਹੜੇ ਆ ਉਹਨਾਂ 'ਚ ਨਹੀਂ।
ਜੀ। ਨਹੀਂ ਨਹੀਂ, ਸਾਨੂੰ ਜੇ ਜੋ ਅਹਿਸਾਸ ਆ।
ਲੇਕਿਨ ਯਾਰ ਹਾਂ, ਮੇਰਾ ਫਰਜ਼ ਬਣਦਾ ਤੇ ਤੁਹਾਡੀ ਮਦਦ ਕਰਨੀ ਯਾਰ।
ਹਾਂ।
ਜਦੋਂ ਤੁਸੀਂ ਮੈਨੂੰ ਮਾੜੀ ਜਿਹੀ ਗੱਲ ਦੱਸੀ ਵੀ ਮੈਂ ਇੱਦਾਂ ਤੰਗ ਹੋ ਗਿਆ ਫਲਾਂ, ਮੈਨੂੰ ਵੀ ਲੱਗਾ ਯਾਰ ਬੰਦਾ ਇੰਨਾ ਤੰਗ ਹੋ ਗਿਆ, ਤਾਂ ਮੈਂ ਕਿਹਾ ਜੇ ਇੰਨਾ ਰਿਸਕ ਲੈ ਲਿਆ, ਲੈ ਕੇ ਰਿਸਕ ਤੇ ਆ ਜਾਓ ਫਿਰ ਮੇਥੋਂ।
ਜੀ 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 ਜੀ।
ਹੁਣ ਖੁਸ਼ ਹਾਂ ਇੱਥੇ ਸਪੇਨ ਚ ਆ ਕੇ।
ਬਿਲਕੁਲ ਬਿਲਕੁਲ ਭਾਜੀ।
ਤੇ ਕੀ ਹੁਣ ਐਂਡ ਤੇ ਕੋਈ ਆਪਣੀ ਹੋਰ ਜਿਹੜੀ ਗੱਲ ਰਹਿੰਦੀ ਦੱਸੋ ਫਿਰ, ਇੱਕ ਮੈਂ ਤੁਹਾਨੂੰ ਮੇਰੇ ਵੱਲੋਂ ਗੱਲ ਕਹਿਣੀ ਤੁਸੀਂ ਜੇ ਮੈਂ ਪੁੱਛੂੰਗਾ।
ਚਲੋ ਐਂਡ 'ਤੇ ਮੇਰਾ ਇਹੀ ਆ ਸੁਨੇਹਾ, ਜਿਹੜੇ ਮੇਰੇ ਭਰਾ ਬੈਠੇ ਆ ਇੰਡੀਆ 'ਚ, ਜਿਹੜੇ ਸੁਪਨਾ ਦੇਖਦੇ ਆ ਯੂਰਪ ਆਉਣ ਦਾ, ਗਲਤ ਰਸਤੇ ਨਾ ਆਓ, ਕੋਈ ਸਹੀ ਰਸਤੇ ਆਓ, ਵੀਜ਼ਾ ਲੈ ਕੇ ਆਓ, ਕਿਉਂਕਿ ਇੱਥੇ ਓਪਸ਼ਨ ਹੈਗੇ ਆ ਇੱਥੇ ਆਉਣ ਦੇ,
ਹੂੰ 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 ਪੜ੍ਹਾਈ ਲਿਖਾਈ ਬੇਸ 'ਤੇ ਆ ਸਕਦਾ,
ਪੜ੍ਹਾਈ ਲਿਖਾਈ ਲੀਗਲੀ ਤੌਰ 'ਤੇ ਆਓ, ਏਜੰਟਾਂ ਕੋਲ ਨਾ ਫਸੋ। ਏਜੰਟ ਤੁਹਾਡੀ ਜਾਨ ਦੀ ਪਰਵਾਹ ਨਹੀਂ ਕਰਦੇ, ਉਹਨਾਂ ਨੂੰ ਪੈਸੇ ਤੱਕ ਮਤਲਬ ਆ,
ਕੋਈ ਮਤਲਬ ਨਹੀਂ ਉਸ ਤੋਂ ਇਲਾਵਾ।
ਉਸ ਤੋਂ ਇਲਾਵਾ ਉਹਨਾਂ ਨੂੰ ਕੋਈ ਮਤਲਬ ਨਹੀਂ।
ਅੱਛਾ, ਮੈਂ ਵੀ ਤੁਹਾਨੂੰ ਇਹੀ ਕਹਿਣਾ ਸੀ ਵੀ ਆਪਣਾ ਕੋਈ ਸੁਨੇਹਾ ਦਿਓ, ਤੁਸੀਂ ਆਲਰੇਡੀ ਉਹੀ ਦੇ ਦਿੱਤਾ, ਸੁਨੇਹਾ ਹੀ ਦਿੱਤਾ।
ਜੀ।
ਤੇ ਕੋਈ ਵੀਡੀਓ, ਕੋਈ ਫੋਟੋ ਡੌਂਕੀ ਦੌਰਾਨ ਕੋਈ
ਹੈ ਮੇਰੇ ਕੋਲ ਇੱਕ ਫੋਟੋ ਹੈ ਜੀ।
ਹੈਗੀ ਆ? ਚਲੋ ਮੈਂ ਨਾਲ ਚਲਾਵਾਂਗਾ। ਤੇ ਕੋਈ ਹੋਰ ਦਿਲ ਦੀ ਕੋਈ ਗੱਲ ਕੋਈ ਕਹਿਣੀ ਚਾਹੋ ਜਿਹੜੀ ਭੁੱਲ ਗਈ ਹੋਵੇ, ਜਾਂ ਕੁਝ ਹੋਰ ਕੋਈ ਐਸਾ ਕੋਈ ਮੈਸੇਜ ਦੇਣਾ ਚਾਹੋ?
ਦਿਲ ਦੀ ਗੱਲ ਤਾਂ ਇਹੀ ਹੈ ਭਾਜੀ ਵੀ ਆਹ ਜਿਹੜੀ ਡੋਂਕੀ ਲਾਈ ਆ ਨਾ, ਬਹੁਤ ਗਲਤ ਕਦਮ ਚੱਕਿਆ, ਇਹ ਚੱਕਣਾ ਨਹੀਂ ਚਾਹੀਦਾ ਸੀ ਸਾਨੂੰ।
ਹੂੰ ਹੂੰ ਹੂੰ
ਅਤੇ ਇਹ ਡੋਂਕੀ ਹੁੰਦੀ ਹੈ, ਤੁਸੀਂ ਨਾ ਮੰਨ ਲਓ ਵੀ ਆਪਣੀ ਜਾਨ ਦੀ ਬਾਜੀ ਲਾ ਕੇ ਤੁਸੀਂ ਜਾਨ ਆਪਣੀ ਹੈ ਨਾ ਏਜੰਟ ਦੇ ਹੱਥ ਦੇ ਦਿੰਦੇ ਆ।
ਵੀ ਜਾਂ ਸਾਨੂੰ ਮਾਰ ਜਾਂ ਰੱਖ ਲਾ, ਉਹਦੇ ਹੱਥ 'ਚ ਆ।
ਹਾਂ, ਉਹਦੇ ਹੱਥ 'ਚ ਹੈ।
ਵਾਹ।
ਅਤੇ ਮੇਰਾ ਇਹੀ ਬਸ ਸੁਨੇਹਾ ਆ ਵੀ ਗਲਤ ਨਾ ਆਓ, ਤਰੀਕੇ ਨਾਲ, ਵਧੀਆ ਤਰੀਕੇ ਨਾਲ ਆਓ ਜਿਹਨੇ ਆਉਣਾ।
ਸਤਿ ਸ਼੍ਰੀ ਅਕਾਲ।
Thank you. ਇਹ ਸੀ ਸਾਡੇ ਭਾਜੀ ਗੁਰਪ੍ਰੀਤ ਜੀ, ਜਿਨ੍ਹਾਂ ਨੇ ਆਪਣੀ ਸਾਰੀ ਹੱਡ ਬੀਤੀ ਦੱਸੀ ਆ। ਔਰ ਮੈਨੂੰ ਹਨਾ ਇਹਨਾਂ ਦੀਆਂ ਗੱਲਾਂ ਸੁਣ ਕੇ ਕਿਸੇ ਵੇਲੇ ਮੇਰਾ ਵੀ ਮਨ ਭਰਿਆ ਹੈ। ਵਿੱਚ ਇੱਕ ਗੱਲ ਜਿਹੜੀ ਇਹਨਾਂ ਨੇ ਕਹੀ ਹੈ ਕਿ ਮੈਨੂੰ ਉਸ ਵੇਲੇ ਸਾਰੇ ਸਾਡੇ ਘਰ ਦੇ ਚੇਤੇ ਆ ਗਏ, ਰਿਸ਼ਤੇਦਾਰ ਚੇਤੇ ਆ ਗਏ। ਅਕਸਰ ਫਿਲਮਾਂ 'ਚ ਇੱਦਾਂ ਦੀਆਂ ਗੱਲਾਂ ਦੇਖਦੇ ਸੁਣਦੇ ਹੁੰਦੇ ਆ। ਤੇ ਇਹਨਾਂ ਨੇ ਕੁਝ ਗੱਲਾਂ ਭਾਜੀ ਨੇ ਅੱਜ ਜਿੰਨੀ ਡਿਟੇਲ 'ਚ ਗੱਲ ਦੱਸੀ, ਐਡੀ ਮੇਰੇ ਕੋਲ ਨਹੀਂ ਇਹਨਾਂ ਨੇ ਪਹਿਲਾਂ ਗੱਲ ਦੱਸੀ। ਅੱਜ ਤਾਂ ਮੈਨੂੰ ਵੀ ਬਹੁਤ ਸਾਰੀਆਂ ਗੱਲਾਂ ਅੱਜ ਹੀ ਪਤਾ ਲੱਗੀਆਂ। ਲੇਕਿਨ ਮੇਰਾ ਫਿਰ ਵੀ ਸਾਰੇ ਅੱਗੇ ਇਹੀ ਮੇਰੀ ਰਿਕੁਐਸਟ ਆ, ਡੌਂਕੀ ਲਾ ਕੇ ਨਾ ਆਓ। ਮੈਂ ਬਹੁਤ ਵਾਰੀ ਵੀਡੀਓ ਬਣਾਈਆਂ, ਬਹੁਤ ਕਿਹਾ, ਬਹੁਤ ਸਾਰੇ ਮੁੰਡਿਆਂ ਨੇ ਵੀਡੀਓ ਬਣਾਈਆਂ ਡੌਂਕੀਆਂ 'ਚ ਨਾ ਆਓ, ਲੇਕਿਨ ਸਾਡੇ ਮਾਂ ਪਿਓ ਦਾ ਜ਼ਿਆਦਾ ਕਸੂਰ ਆ। ਮਾਂ ਪਿਓ ਜਦੋਂ ਮੈਨੂੰ ਕੋਈ ਫੋਨ ਕਰਦੇ ਆ ਨਾ, ਮੁੰਡੇ ਨਹੀਂ ਫੋਨ ਕਰਦੇ, ਉਹਨਾਂ ਦੇ ਮਾਂ ਪਿਓ ਫੋਨ ਕਰਦੇ, ਸਾਡਾ ਮੁੰਡਾ ਕਿਸ ਤਰ੍ਹਾਂ ਬਾਹਰ ਘੱਲੀਏ। ਉਹ ਮੈਨੂੰ ਕਹਿੰਦੇ ਕਿਸ ਤਰ੍ਹਾਂ ਘੱਲੀਏ। ਮੈਂ ਉਹਨੂੰ ਕਹਿੰਦਾ ਉਹਨਾਂ ਭਰਾਵਾ ਲੀਗਲ ਵੇ ਨਾਲ ਘੱਲੋ, ਬਾਈ ਏਅਰ ਘੱਲੋ, ਵੀਜ਼ਾ ਲਓ। ਪੁੱਛ ਲਓ, ਮੁੰਡੇ ਵੀ ਪੜ੍ਹੇ ਲਿਖੇ ਆ, ਇਹ ਵੀ ਨਹੀਂ ਆ ਕਿ ਅਨਪੜ੍ਹ ਆ। ਫਿਰ ਕੰਮ ਕੋਈ ਨਹੀਂ ਆਉਂਦਾ, ਪਹਿਲਾਂ ਪਿੱਛੋਂ ਧੱਕੇ, ਜੁੱਤੀਆਂ, ਠੰਡ ਗਰਮੀ ਦੇ ਵਿੱਚ ਆਉਂਦੇ ਆ, ਫਿਰ ਇੱਥੇ ਆ ਕੇ ਜਿਹੜੇ ਆ ਉਹ ਪਰੇਸ਼ਾਨ ਹੁੰਦੇ, ਕੰਮ ਕੋਈ ਨਹੀਂ ਆਉਂਦਾ ਹੁੰਦਾ। ਪਹਿਲੀ ਗੱਲ ਤਾਂ ਕੰਮ ਸਿੱਖ ਕੇ ਆਓ, ਦੂਜੀ ਗੱਲ ਲੀਗਲ ਵੇ ਨਾਲ ਆਓ ਤੇ ਡੌਂਕੀ 'ਚ ਨਾ ਆਓ। ਜਿਹੜਾ ਕੋਈ ਡੌਂਕੀ 'ਚ ਬੈਠਾ ਵੀ ਆ, ਵੀਡੀਓ ਦੇਖਦਾ, ਉਹ ਭਾਜੀ ਦੀ ਗੱਲ ਚੰਗੀ ਤਰ੍ਹਾਂ ਸੁਣ ਲਵੇ। ਮਿਲਦੇ ਆ ਇੱਕ ਅਗਲੀ ਵੀਡੀਓ ਨਾਲ। ਇੱਕ ਮੇਰਾ ਦੋਸਤ ਹੋਰ ਆ, ਉਹਨੇ ਵੀ ਆਪਣੀ ਡੌਂਕੀ ਦੀ ਗੱਲ ਸੁਣਾਉਣੀ ਆ। ਬਹੁਤ ਜਲਦੀ ਮਿਲਦੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।